ਅੱਜ ਇਹਨਾਂ ਕਾਰਨਾਂ ਦੀ ਜਾਂਚ ਕਰਦੇ ਹੋਏ ਕਿ ਪਰਮੇਸ਼ਵਰ ਨੇ ਚਰਚ ਨੂੰ ਇਸ ਧਰਤੀ ਉੱਤੇ ਕਿਉਂ ਸਥਾਪਿਤ ਕਰਨ ਦੀ ਇਜਾਜ਼ਤ ਦਿੱਤੀ ਹੈ ਅਤੇ ਕਿਉਂ ਪਰਮੇਸ਼ਵਰ ਨੇ ਸੀਯੋਨ ਦੀ ਸਥਾਪਨਾ ਕੀਤੀ ਹੈ ਜਿੱਥੇ ਪਰਮੇਸ਼ਵਰ ਦੇ ਪਰਬ ਮਨਾਏ ਜਾਂਦੇ ਹਨ।
땅 위에 하나님께서 교회를 세우시고 시온을 건설하신 그 모든 이유들에 대해서 살펴보시면서 시온의 영광과 하나님이라는 주제 속에 우리 구원에 대한 확신을 다시 한번 가져볼 수 있는 그런 시간을
ਆਓ ਅਸੀਂ ਸੀਯੋਨ ਦੀ ਵਡਿਆਈ ਅਤੇ ਪਰਮੇਸ਼ਵਰ ਉਪਦੇਸ਼ ਸਿਰਲੇਖ ਨਾਲ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰਨ ਦਾ ਸਮਾਂ ਲਈਏ, ਤਾਂ ਜੋ ਅਸੀਂ ਆਪਣੀ ਮੁਕਤੀ ਦੇ ਬਾਰੇ ਇੱਕ ਵਾਰ ਫਿਰ ਦ੍ਰਿੜ ਵਿਸ਼ਵਾਸ ਪ੍ਰਾਪਤ ਕਰ ਸਕੀਏ।
많은 사람들은 이 땅에 살아가면서 하나님이 어디 계신가?
ਇਸ ਧਰਤੀ ਉੱਤੇ ਰਹਿੰਦੇ ਹੋਏ ਬਹੁਤ ਸਾਰੇ ਲੋਕ ਹੈਰਾਨ ਹੁੰਦੇ ਹਨ ਕਿ ਪਰਮੇਸ਼ਵਰ ਕਿੱਥੇ ਹਨ।
또 하나님께서 교회는 과연 어떤 교회일까?
ਸਾਰੇ ਚਰਚਾਂ ਵਿੱਚੋਂ ਪਰਮੇਸ਼ਵਰ ਕਿਹੜੇ ਚਰਚ ਵਿੱਚ ਨਿਵਾਸ ਕਰਦੇ ਹਨ?
이런 궁금증을 가지면서 무언 중에서 그렇게 살아가고 있습니다.
ਉਹ ਇਹਨਾਂ ਸਵਾਲਾਂ ਨਾਲ ਚੁੱਪਚਾਪ ਜੀ ਰਹੇ ਹਨ। ਇਸ ਦੌਰਾਨ ਅਸੀਂ ਲੋਕਾਂ ਨੂੰ ਇਹ ਕਹਿ ਕੇ ਗਵਾਹੀ ਦਿੰਦੇ ਹਾਂ, ਪਰਮੇਸ਼ਵਰ ਸਾਡੇ ਚਰਚ ਵਿੱਚ ਸਾਡੇ ਨਾਲ ਹਨ।
역시 하나님께서 우리 교회에 계신다는 것을 증거하면서 전 세계 많은 사람들에게 그 시온을 소개하는 것입니다.
ਅਸੀਂ ਆਪਣੇ ਸੀਯੋਨ ਦੀ ਵਡਿਆਈ ਕਰਦੇ ਹਾਂ ਅਤੇ ਦੁਨੀਆ ਭਰ ਦੇ ਕਈ ਲੋਕਾਂ ਨੂੰ ਉਸ ਦੀ ਜਾਣ ਪਛਾਣ ਦਿੰਦੇ ਹਾਂ।
그렇게 전도를 할 때 여러분도 저도 한결같이 얘기합니다.
ਜਦੋਂ ਅਸੀਂ ਪ੍ਰਚਾਰ ਕਰਦੇ ਹਾਂ, ਤਦ ਅਸੀਂ ਹਮੇਸ਼ਾ ਲੋਕਾਂ ਨੂੰ ਆਪਣੇ ਚਰਚ ਬਾਰੇ ਬਹੁਤ ਸਾਰੀਆਂ ਚੰਗੀਆਂ ਗੱਲਾਂ ਦੱਸਦੇ ਹਾਂ।
우리 교회가 좋은 교회다.
ਸਾਡਾ ਚਰਚ ਸਭ ਤੋਂ ਵਧੀਆ church ਹੈ।
우리 교회가 복받는 교회다.
ਸਾਡਾ ਚਰਚ ਧੰਨ ਚਰਚ ਹੈ।
우리 교회가 구원이 있는 교회다.
ਸਾਡਾ ਚਰਚ ਉਹ ਜਗ੍ਹਾ ਹੈ ਜਿੱਥੇ ਮੁਕਤੀ ਪਾਈ ਜਾਂਦੀ ਹੈ।
이런 얘기를 하는데, 그럼 우리 하나님의 교회가 왜 제1의 교회가 될 수 있는가?
ਫਿਰ ਚਰਚ ਆਫ਼ ਗੌਡ ਸਭ ਤੋਂ ਚੰਗਾ ਚਰਚ ਕਿਉਂ ਹੈ? ਅਜਿਹਾ ਇਸ ਲਈ ਹੈ ਕਿਉਂਕਿ ਪਰਮੇਸ਼ਵਰ ਸਾਡੇ ਚਰਚ ਵਿੱਚ ਸਾਡੇ ਨਾਲ ਹਨ।
하나님께서 계시기 때문입니다.
ਫਿਰ ਇਸ ਮਾਮਲੇ ਬਾਰੇ ਆਓ ਅਸੀਂ ਬਾਈਬਲ ਵਿੱਚ ਭਵਿੱਖਬਾਣੀਆਂ ਦਾ ਅਧਿਐਨ ਕਰਕੇ ਸਮਝਾਏ ਜੋ ਸਾਬਿਤ ਕਰਦੀਆਂ ਹਨ ਕਿ ਪਰਮੇਸ਼ਵਰ ਚਰਚ ਆਫ਼ ਗੌਡ ਵਿੱਚ ਹਨ, ਜੋ ਇਸ ਯੁੱਗ ਵਿੱਚ ਸੀਯੋਨ ਹੈ।
그렇다면 이 문제에 대해서 이 시대 하나님이 하나님의 교회에 계시고 시온에 계신다는 것을 증언하는 성경의 그 예언들을 살펴보도록 하겠습니다. 하나님의 교회가 아니고는 구원이 될 수가 없고 오직 하나님의 교회로 전 세계 모든 민족들과 나라들 다 달려와서
ਚਰਚ ਆਫ਼ ਗੌਡ ਤੋਂ ਬਿਨਾਂ ਮੁਕਤੀ ਨਹੀਂ ਹੋ ਸਕਦੀ। ਇਸ ਸਮੇਂ ਮੈਂ ਇੱਕ ਵਾਰ ਫਿਰ ਪ੍ਰਾਰਥਨਾ ਕਰਦਾ ਹਾਂ ਕਿ ਦੁਨੀਆ ਭਰ ਵਿੱਚ ਸਾਰੇ ਦੇਸ਼ ਅਤੇ ਰਾਜ ਚਰਚ ਆਫ਼ ਗੌਡ ਵਿੱਚ ਉਮੜ ਆਉਣਗੇ ਅਤੇ ਇਹ ਮਹਿਸੂਸ ਕਰਨਗੇ ਕਿ ਉਹਨਾਂ ਨੂੰ ਆਪਣੇ ਵਿਸ਼ਵਾਸ ਦੇ ਜੀਵਨ ਵਿੱਚ ਜਿਸ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਉਹ ਐਲੋਹੀਮ ਪਰਮੇਸ਼ਵਰ ਅਰਥਾਤ ਪਿਤਾ ਆਨ ਸਾਂਗ ਹੌਂਗ ਜੀ ਅਤੇ ਨਵੀਂ ਯਰੂਸ਼ਲਮ ਸਵਰਗੀ ਮਾਤਾ ਜੀ ਨੂੰ ਸਵੀਕਾਰ ਕਰਨਾ ਹੈ।
하나님의 교회에 계시는 엘로힘 하나님, 아버지 하나님과 예루살렘 어머니를 영접하는 이것이 우리 신앙에 있어서 가장 필요한 일이었구나 하는 것을 전 세계가 또 다 깨닫게 되기를 이 시간을 빌어서 다시 한번 또 바라봅니다. 이 교회의 교회를 떠돌아다니면서 하나님을 찾는 찾는 사람들도 없잖아 있습니다.
ਅਜਿਹੇ ਲੋਕ ਹਨ ਜੋ ਕਈ ਅਲੱਗ-ਅਲੱਗ ਚਰਚਾਂ ਵਿੱਚ ਜਾ ਕੇ ਇਹ ਸੋਚਦੇ ਹੋਏ ਪਰਮੇਸ਼ਵਰ ਨੂੰ ਲੱਭ ਰਹੇ ਹਨ ਕਿ ਪਰਮੇਸ਼ਵਰ ਇਸ church ਵਿੱਚ ਹੈ।
이 교회에 하나님이 계실까?
ਕੀ ਪਰਮੇਸ਼ਵਰ ਉਸ Church ਵਿੱਚ ਹੈ?
이런 고민하고 계십니다. 근데 하나님께서는 이미 하나님이 계신 것에 대해서 성경을 통해서 다 예언하시고 알려놓으셨습니다.
ਸ਼ੁਕਰ ਹੈ, ਪਰਮੇਸ਼ਵਰ ਨੇ ਪਹਿਲਾਂ ਤੋਂ ਹੀ Bible ਦੇ ਦੁਆਰਾ ਭਵਿੱਖਬਾਣੀ ਕੀਤੀ ਸੀ ਅਤੇ ਸਾਨੂੰ ਜਾਣਨ ਦਿੱਤਾ ਕਿ ਪਰਮੇਸ਼ਵਰ ਕਿੱਥੇ ਨਿਵਾਸ ਕਰਨਗੇ।
내가 나를 찾기를 원한다.
ਪਰਮੇਸ਼ਵਰ ਕਹਿੰਦੇ ਹਨ, ਮੈਂ ਇਸ ਜਗ੍ਹਾ ਵਿੱਚ ਹਾਂ।
어디에 내가 있습니까?
ਜੇਕਰ ਤੁਸੀਂ ਮੈਨੂੰ ਲੱਭਣਾ ਚਾਹੁੰਦੇ ਹੋ, ਤਦ ਇਸ ਜਗ੍ਹਾ ਤੇ ਆਓ।
그리고 마지막에 성령과 신부께서도 이리로 이렇게 이제 말씀하신 장소가 있지 않습니까?
ਆਤਮਾ ਅਤੇ ਲਾੜੀ ਵੀ ਸਾਨੂੰ ਉਹ ਜਗ੍ਹਾ ਦਿਖਾਉਂਦੇ ਹਨ ਜਿੱਥੇ ਉਹ ਹਨ ਅਤੇ ਸਾਨੂੰ ਕਹਿੰਦੇ ਹਨ, ਮੇਰੇ ਕੋਲ ਆਓ, ਹੈ ਨਾ?
예, 그래서 오늘 제목이 시온의 영광과 하나님께서 요한계시록 14장 여러분,
ਇਸ ਲਈ ਅੱਜ ਦਾ ਸਿਰਲੇਖ ਹੈ ਸੀਯੋਨ ਦੀ ਵਡਿਆਈ ਅਤੇ ਪਰਮੇਸ਼ਵਰ। ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 14 ਉੱਤੇ ਜਾਈਏ। ਪ੍ਰਕਾਸ਼ ਦੀ ਪੋਥੀ 14 ਅਨੁਪਾਤ 1 ਵਿੱਚ ਲਿਖਿਆ ਹੈ,
요한계시록 14장 1절의 말씀 보겠습니다.
ਮੈਂ ਨਿਗਾਹ ਕੀਤੀ ਤਾਂ ਕੀ ਵੇਖਦਾ ਹਾਂ ਭਈ ਲੇਲਾ ਖਲੋਤਾ ਹੈ।
또 내가 보니 보라, 어린 양이 어디에 섰다고요?
ਲੇਲਾ ਕਿੱਥੇ ਖਲੋਤਾ ਹੈ? ਇੱਥੇ ਜਦੋਂ ਅਸੀਂ ਇਸ ਜਗ੍ਹਾ ਨੂੰ ਦੇਖਦੇ ਹਾਂ, ਤਦ ਅਸੀਂ ਤੁਰੰਤ ਸਮਝ ਸਕਦੇ ਹਾਂ ਕਿ ਪਰਮੇਸ਼ਵਰ ਕਿੱਥੇ ਹਨ।
여기 이 장소를 보면 하나님께서 어디 계신지 금방 우리가 알 수 있습니다.
ਲਗਭਗ 2000 ਸਾਲ ਪਹਿਲਾਂ ਰਸੂਲ ਯੂਹੰਨਾ ਨੂੰ ਪਤਮੁਸ ਟਾਪੂ ਵਿੱਚ ਕੱਢ ਦਿੱਤਾ ਗਿਆ ਸੀ ਅਤੇ ਉਸ ਨੂੰ ਪਰਮੇਸ਼ਵਰ ਤੋਂ ਇੱਕ ਮਹਾਨ ਪ੍ਰਕਾਸ਼ਨ ਪ੍ਰਾਪਤ ਹੋਇਆ ਸੀ।
사도 요한은 2000년 전 밧모섬에 내려와서 하나님께로부터 위대한 그 계시를 받게 됩니다. 또 내가 보니 보라, 어린 양이 시온산에서 보이더라고 했습니다.
ਮੈਂ ਨਿਗਾਹ ਕੀਤੀ ਤਾਂ ਕੀ ਵੇਖਦਾ ਹਾਂ ਭਈ ਲੇਲਾ ਸੀਯੋਨ ਦੇ ਪਹਾੜ ਉੱਤੇ ਖਲੋਤਾ ਹੈ।
그 거처하고 계신 장소가 바로 시온이었다는 것을 계시록 14장에서는 알려주고 있습니다.
ਪ੍ਰਕਾਸ਼ ਦੀ ਪੋਥੀ ਦੀ ਕਿਤਾਬ ਅਧਿਆਇ 14 ਗਵਾਹੀ ਦਿੰਦਾ ਹੈ ਕਿ ਸੀਯੋਨ ਉਹ ਜਗ੍ਹਾ ਹੈ ਜਿੱਥੇ ਪਰਮੇਸ਼ਵਰ ਨਿਵਾਸ ਕਰਦੇ ਹਨ, ਹੈ ਨਾ?
또 이사야서 33장 말씀,
ਆਓ ਅਸੀਂ ਯਸਾਯਾਹ 33 ਵਿੱਚ ਵੀ ਪਰਮੇਸ਼ਵਰ ਦੇ ਵਚਨਾਂ ਉੱਤੇ ਇੱਕ ਨਜ਼ਰ ਪਾਈਏ।
이사야서 33장 20절의 말씀 보겠습니다.
ਯਸਾਯਾਹ 33 ਅਨੁਪਾਤ 20।
우리의 지키는 시온성을 보라.
ਸੀਯੋਨ ਨੂੰ ਤੱਕ, ਸਾਡੇ ਮਿੱਥੇ ਹੋਏ ਪਰਬਾਂ ਦਾ ਨਗਰ, ਤੇਰੀਆਂ ਅੱਖਾਂ ਯਰੂਸ਼ਲਮ ਨੂੰ ਵੇਖਣਗੀਆਂ, ਇੱਕ ਆਰਾਮ ਦਾ ਵਾਸ, ਇੱਕ ਤੰਬੂ ਜਿਹੜਾ ਪੁੱਟਿਆ ਨਾ ਜਾਵੇਗਾ, ਜਿਹਦੇ ਕੀਲੇ ਕਦੀ ਉਖਾੜੇ ਨਹੀਂ ਜਾਣਗੇ, ਜਿਹਦੀਆਂ ਲਾਸਾਂ ਵਿੱਚੋਂ ਇੱਕ ਵੀ ਤੋੜੀ ਨਾ ਜਾਵੇਗੀ।
네 눈에 안개는 처소된 예루살렘이 보이리라. 그것은 옮겨지지 아니할 장막이라. 그 막도 영영이 뽑히지 아니할 것이요 그 중에 하나도 끊치지 아니할 것이며 여호와께서 거기서, 거기서 하는 것은 시온에서 우리 음성에 우리와 함께 어떻게 하신다고요?
ਪਰ ਉੱਥੇ, ਮਤਲਬ ਸੀਯੋਨ ਵਿੱਚ, ਯਹੋਵਾਹ ਸ਼ਾਨ ਵਿੱਚ ਸਾਡੇ ਅੰਗ ਸੰਗ ਹੋਵੇਗਾ। ਪਰ ਉੱਥੇ ਯਹੋਵਾਹ ਸ਼ਾਨ ਵਿੱਚ ਸਾਡੇ ਅੰਗ ਸੰਗ ਹੋਵੇਗਾ। ਸਿਰਫ ਪ੍ਰਕਾਸ਼ ਦੀ ਪੋਥੀ ਦੀ ਕਿਤਾਬ ਵਿੱਚ ਲਿਖੀ ਗਈ ਭਵਿੱਖਬਾਣੀ ਵਿੱਚ ਹੀ ਨਹੀਂ, ਬਲਕਿ ਯਸਾਯਾਹ ਦੀ ਕਿਤਾਬ ਵਿੱਚ ਲਿਖੀ ਗਈ ਭਵਿੱਖਬਾਣੀ ਵਿੱਚ ਵੀ ਪਰਮੇਸ਼ਵਰ ਸਾਨੂੰ ਜਾਣਨ ਦਿੰਦੇ ਹਨ ਕਿ ਸੀਯੋਨ ਉਹ ਜਗ੍ਹਾ ਹੈ ਜਿੱਥੇ ਪਰਮੇਸ਼ਵਰ ਨਿਵਾਸ ਕਰਦੇ ਹਨ।
요한계시록에서 또 이사야의 예언에서 하나님이 계신 곳은 바로 시온이었다는 사실을 이와 같이 알려주고 계십니다.
ਪਰਮੇਸ਼ਵਰ ਕਿਸੇ ਹੋਰ ਜਗ੍ਹਾ ਵਿੱਚ ਨਹੀਂ ਰਹਿੰਦੇ, ਪਰ ਉਹ ਸਿਰਫ ਸੀਯੋਨ ਵਿੱਚ ਰਹਿੰਦੇ ਹਨ।
시온이 아닌 어느 곳에 하나님께서 계신 곳이 아니라는 것입니다.
ਆਓ ਅਸੀਂ ਜ਼ਬੂਰਾਂ ਦੀ ਪੋਥੀ ਅਧਿਆਇ 9 ਉੱਤੇ ਵੀ ਇੱਕ ਨਜ਼ਰ ਪਾਈਏ।
시편 9편의 말씀, 시편 9편 10절의 말씀 보겠습니다.
ਜ਼ਬੂਰਾਂ ਦੀ ਪੋਥੀ 9:10। ਤੇਰੇ ਨਾਮ ਦੇ ਜਾਣਨ ਵਾਲੇ ਤੇਰੇ ਉੱਤੇ ਭਰੋਸਾ ਰੱਖਦੇ ਹਨ, ਕਿਉਂ ਜੋ ਹੇ ਯਹੋਵਾਹ, ਤੈਂ ਆਪਣਿਆਂ ਤਾਲਿਬਾਂ ਨੂੰ ਤਿਆਗ ਨਹੀਂ ਦਿੱਤਾ।
주의 이름을 아는 자는 주를 의지하는 이는 주를 찾는 자들을 버리지 아니하심이니이다.
ਵਚਨ 11।
11절입니다. 너희는 어디에 거하시는 여호와라고 했습니까?
ਯਹੋਵਾਹ ਦੀ ਉਸਤਤ ਗਾਓ ਜਿਹੜਾ ਕਿੱਥੇ ਵਸਦਾ ਹੈ?
시온에 거하신 여호와를 찬송하며 그 공사를 백성 중에 선포할지어다 하고 있습니다.
ਸੀਯੋਨ ਵਿੱਚ ਵਸਦਾ ਹੈ, ਲੋਕਾਂ ਵਿੱਚ ਉਹਦੇ ਕੰਮਾਂ ਦਾ ਪ੍ਰਚਾਰ ਕਰੋ।
하나님은 반드시 시온에 계십니다.
ਬੇਸ਼ੱਕ ਪਰਮੇਸ਼ਵਰ ਸੀਯੋਨ ਵਿੱਚ ਹਨ।
예, 그래서 시온이 빛이 나고 시온이 영광되고 시온이 환난들에 덮이셔가지고 시온이 구원의 날에 우리의 산성이 되어 주신다는 이런 선지자들의 그 모든 증거와 예언들이
ਇਸੇ ਕਰਕੇ ਨਬੀਆਂ ਦੀਆਂ ਭਵਿੱਖਬਾਣੀਆਂ ਅਤੇ ਗਵਾਹੀਆਂ ਹਨ ਜੋ ਕਹਿੰਦੀਆਂ ਹਨ ਕਿ ਸੀਯੋਨ ਚਮਕੇਗਾ ਅਤੇ ਮਹਿਮਾ ਨਾਲ ਭਰਪੂਰ ਹੋਵੇਗਾ ਅਤੇ ਮੁਕਤੀ ਦੇ ਦਿਨ ਤੇ ਸੀਯੋਨ ਸ਼ਰਨ ਸਥਾਨ ਅਤੇ ਸਾਡਾ ਗੜ੍ਹ ਹੋਵੇਗਾ। ਇਹਨਾਂ ਸਾਰੀਆਂ ਭਵਿੱਖਬਾਣੀਆਂ ਦਾ ਮੂਲ ਇਹ ਹੈ ਕਿ ਸੀਯੋਨ ਵਿੱਚ ਪਰਮੇਸ਼ਵਰ ਨਿਵਾਸ ਕਰਦੇ ਹਨ।
가운데 중심에 있다는 하나님이 시온에 거하시더라고 했습니다.
ਬਹੁਤ ਸਾਰੇ ਲੋਕ ਇਹ ਸੋਚਦੇ ਹੋਏ ਚਰਚ ਨੂੰ ਲੱਭਦੇ ਹਨ ਕਿ ਮੈਂ ਇਸ ਚਰਚ ਵਿੱਚ ਪਰਮੇਸ਼ਵਰ ਨੂੰ ਲੱਭ ਸਕਦਾ ਹਾਂ।
많은 사람들은 교회를 찾을 때 이 교회가 진짜 하나님이 계실까? 이 교회가 진짜 하나님이 계실까?
ਕੀ ਮੈਂ ਉਸ ਚਰਚ ਵਿੱਚ ਪਰਮੇਸ਼ਵਰ ਨੂੰ ਲੱਭ ਸਕਦਾ ਹਾਂ?
그래서 장로교도 가보고 여호와 증인도 가보고 뭐 통일교도 가보고 뭐 서울도 가보고 교회도 가보고
ਉਹ ਪ੍ਰੇਸਬਿਟੇਰੀਅਨ ਚਰਚ, ਯਹੋਵਾਹ ਦੇ ਗਵਾਹ, Unification Church, Salvation Army, Catholic Church ਅਤੇ ਹੋਰ ਬਥੇਰੇ ਚਰਚਾਂ ਵਿੱਚ ਜਾਂਦੇ ਹਨ।
그러나 하나님은
ਪਰ ਪਰਮੇਸ਼ਵਰ ਸਾਨੂੰ ਨਬੀਆਂ ਦੀਆਂ ਭਵਿੱਖਬਾਣੀਆਂ ਅਤੇ ਗਵਾਹੀਆਂ ਦੇ ਦੁਆਰਾ ਸਪਸ਼ਟ ਰੂਪ ਨਾਲ ਜਾਣਨ ਦਿੰਦੇ ਹਨ ਕਿ ਉਹ ਸੀਯੋਨ ਵਿੱਚ ਨਿਵਾਸ ਕਰਦੇ ਹਨ।
하나님은 시온에 거하신다. 사도 요한이 계시를 봐도 하나님은 시온에 계신다.
ਰਸੂਲ ਯੂਹੰਨਾ ਨੇ ਇੱਕ ਪ੍ਰਕਾਸ਼ਨ ਦੇਖਿਆ ਕਿ ਪਰਮੇਸ਼ਵਰ ਸੀਯੋਨ ਵਿੱਚ ਹਨ।
이사야 선지자가 계시를 봐도 시온에 계신다.
ਨਬੀ ਯਸਾਯਾਹ ਨੇ ਵੀ ਇੱਕ ਦਰਸ਼ਨ ਦੇਖਿਆ ਕਿ ਪਰਮੇਸ਼ਵਰ ਸੀਯੋਨ ਵਿੱਚ ਹਨ ਅਤੇ ਜ਼ਬੂਰਾਂ ਦੀ ਪੋਥੀ ਦੀ ਕਿਤਾਬ ਦੇ ਲੇਖਕ ਦਾਊਦ ਨੇ ਵੀ ਲਿਖਿਆ ਹੈ ਕਿ ਪਰਮੇਸ਼ਵਰ ਸੀਯੋਨ ਵਿੱਚ ਹਨ।
또 시편 기자인 다윗의 기록에도 하나님이 시온에 계셨다는 증거를 어느 한 시대에 사람들끼리 모여서 하나님께서 시온에 계신다라고 하니까 이렇게 증거를 서로 모여서 작성한 어떤 내용이 아님에도 불구하고 다윗의 시대에는 반드시 하나님을 증거하고 하나님은 시온에 계신다.
ਕਿਉਂਕਿ ਉਹ ਇੱਕ ਹੀ ਸਮੇਂ ਵਿੱਚ ਨਹੀਂ ਸੀ, ਇਸ ਕਰਕੇ ਉਹ ਇੱਕ ਸਮੇਂ ਵਿੱਚ ਇਕੱਠੇ ਨਹੀਂ ਹੋ ਸਕਦੇ ਸੀ ਅਤੇ ਨਾ ਹੀ ਉਹਨਾਂ ਨੇ ਇਸ ਗੱਲ ਦਾ ਸਬੂਤ ਲਿਖਣ ਦਾ ਫੈਸਲਾ ਲੈ ਕੇ ਕਿ ਪਰਮੇਸ਼ਵਰ ਸੀਯੋਨ ਵਿੱਚ ਰਹਿੰਦੇ ਹਨ, ਇਸ ਨੂੰ ਅਜਿਹੇ ਤਰੀਕੇ ਨਾਲ ਲਿਖਿਆ ਹੈ। ਫਿਰ ਵੀ ਦਾਊਦ ਦੇ ਸਮੇਂ ਵਿੱਚ ਦਾਊਦ ਨੇ ਗਵਾਹੀ ਦਿੱਤੀ ਕਿ ਪਰਮੇਸ਼ਵਰ ਸੀਯੋਨ ਵਿੱਚ ਹਨ।
이사야 선지자는 이사야 시대에 하나님은 시온에 계신다.
ਯਸਾਯਾਹ ਦੇ ਸਮੇਂ ਵਿੱਚ ਨਬੀ ਯਸਾਯਾਹ ਨੇ ਲਿਖਿਆ ਸੀ ਕਿ ਪਰਮੇਸ਼ਵਰ ਸੀਯੋਨ ਵਿੱਚ ਹਨ।
또 사도 요한이 밧모섬에 내려가서 하나님께서 그에게 계시를 보여주시기를 하나님은 시온에 계시다.
ਰਸੂਲਾਂ ਦੇ ਯੁੱਗ ਵਿੱਚ ਰਸੂਲ ਯੂਹੰਨਾ ਨੇ ਪਤਮੁਸ ਟਾਪੂ ਵਿੱਚ, ਜਿੱਥੇ ਉਸ ਨੂੰ ਕੱਢਿਆ ਗਿਆ ਸੀ, ਪਰਮੇਸ਼ਵਰ ਵੱਲੋਂ ਇੱਕ ਪ੍ਰਕਾਸ਼ਨ ਦੇਖਿਆ ਅਤੇ ਲਿਖਿਆ ਕਿ ਪਰਮੇਸ਼ਵਰ ਸੀਯੋਨ ਵਿੱਚ ਹਨ।
어느 시대든지 하나님에 대한 내용을 올바르게 이해를 하나님은 확실히 시온에 계신다는 사실처럼 이와 같이 적고 있습니다.
ਕਿਸੇ ਵੀ ਯੁੱਗ ਵਿੱਚ ਪਰਮੇਸ਼ਵਰ ਦੇ ਬਾਰੇ ਗਿਆਨ ਰੱਖਣ ਵਾਲੇ ਨਬੀਆਂ ਨੇ ਇਸ ਗੱਲ ਦੀ ਗਵਾਹੀ ਦਿੱਤੀ ਕਿ ਪਰਮੇਸ਼ਵਰ ਯਕੀਨਨ ਤੌਰ ਤੇ ਸੀਯੋਨ ਵਿੱਚ ਹਨ ਅਤੇ ਇਸ ਨੂੰ ਬਾਈਬਲ ਵਿੱਚ ਦਰਜ ਕੀਤਾ ਗਿਆ।
그렇다면 이사야 우리 24장의 말씀도 한 번 더 확인하도록
ਆਓ ਅਸੀਂ ਇਸ ਗੱਲ ਦੀ ਪੁਸ਼ਟੀ ਕਰਨ ਲਈ ਯਸਾਯਾਹ ਦੀ ਕਿਤਾਬ ਅਧਿਆਇ 24 ਉੱਤੇ ਵੀ ਇੱਕ ਨਜ਼ਰ ਪਾਈਏ।
이사야서 24장 23절의 말씀 함께 보겠습니다.
ਯਸਾਯਾਹ 12:23।
그때에 달이 무색하고 해가 부끄러워하리니 이는 만군의 여호와께서 어디에서요?
ਤਾਂ ਚੰਦ ਕਾਬਰ ਜਾਵੇਗਾ ਅਤੇ ਸੂਰਜ ਲਾਜ ਖਾਵੇਗਾ, ਕਿਉਂ ਜੋ ਸੈਨਾਂ ਦਾ ਯਹੋਵਾਹ ਕਿਸ ਉੱਤੇ? ਸੀਯੋਨ ਪਰਬਤ ਉੱਤੇ ਯਰੂਸ਼ਲਮ ਵਿੱਚ ਰਾਜ ਕਰੇਗਾ।
시온산과 예루살렘에서 뭐이 되신다고요? 왕이 되신다는 뜻은 하신다는 뜻입니까?
ਇਸ ਦਾ ਕੀ ਮਤਲਬ ਹੈ ਕਿ ਸੈਨਾਂ ਦਾ ਯਹੋਵਾਹ ਸੀਯੋਨ ਪਰਬਤ ਉੱਤੇ ਰਾਜ ਕਰੇਗਾ? ਕੀ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਸੀਯੋਨ ਦਾ ਰਾਜਾ ਹੈ?
통치하시고 다스리신다는 뜻 아니겠습니까?
ਸਾਰੇ ਲੋਕੋ, ਇਸ ਧਰਤੀ ਉੱਤੇ ਸੀਯੋਨ ਹੀ ਇੱਕੋ ਇੱਕ ਜਗ੍ਹਾ ਹੈ ਜੋ ਪਰਮੇਸ਼ਵਰ ਦੇ ਸ਼ਾਸਨ ਦੇ ਅਧੀਨ ਹੈ।
그럼 하나님의 다스림 아래에 있는 곳은 시온 외에는
ਜਦੋਂ ਅਸੀਂ ਯਸਾਯਾਹ 24:1 ਪੜ੍ਹਦੇ ਹਾਂ, ਤਦ ਇਹ ਲਿਖਿਆ ਹੈ, ਵੇਖੋ, ਯਹੋਵਾਹ ਧਰਤੀ ਨੂੰ ਸੁੰਨਵੀਂ ਕਰੇਗਾ ਅਤੇ ਉਹਨੂੰ ਵੀਰਾਨ ਕਰੇਗਾ, ਉਹਦੀ ਪਰਤ ਵਿਗਾੜ ਦੇਵੇਗਾ ਅਤੇ ਉਹਦੇ ਵਾਸੀਆਂ ਨੂੰ ਖਿਲਾਰ ਦੇਵੇਗਾ।
이사야 24장 1절의 말씀부터 보면 땅을 공허하게 하시고 황무하게 하시고 엎으시고 지금 이 장면은 마지막 때에 되는 선지자의 예언입니다.
ਇਹ ਭਵਿੱਖਬਾਣੀ ਅੰਤ ਦੇ ਦਿਨਾਂ ਦੇ ਬਾਰੇ ਨਬੀ ਨੂੰ ਦਿੱਤਾ ਗਿਆ ਪ੍ਰਕਾਸ਼ਨ ਹੈ।
그때에 달이 무색하고 해가 부끄러워하리니 이는 만군의 여호와께서 시온산과 예루살렘에서 왕이 되시고 장로들 앞에서 영광을 나타내실 것이며.
ਤਾਂ ਚੰਦ ਕਾਬਰ ਜਾਵੇਗਾ ਅਤੇ ਸੂਰਜ ਲਾਜ ਖਾਵੇਗਾ, ਕਿਉਂ ਜੋ ਸੈਨਾਂ ਦਾ ਯਹੋਵਾਹ ਸੀਯੋਨ ਪਰਬਤ ਉੱਤੇ ਯਰੂਸ਼ਲਮ ਵਿੱਚ ਅਤੇ ਆਪਣੇ ਬਜ਼ੁਰਗਾਂ ਦੇ ਅੱਗੇ ਤੇਜ ਨਾਲ ਰਾਜ ਕਰੇਗਾ।
그럼 하나님께서 왕이 되신다는 것은 시온을 다스리시고 통치하신다는 얘기입니다.
ਪਰਮੇਸ਼ਵਰ ਸੀਯੋਨ ਵਿੱਚ ਰਾਜਾ ਹੋਣਗੇ। ਇਸ ਗੱਲ ਦਾ ਮਤਲਬ ਹੈ ਕਿ ਉਹ ਸੀਯੋਨ ਵਿੱਚ ਸ਼ਾਸਨ ਕਰਨਗੇ ਅਤੇ ਰਾਜ ਕਰਨਗੇ, ਹੈ ਨਾ?
하나님의 통치를 받으면서 존재하는 것이 바로 이 시온입니다.
ਇਹ ਸੀਯੋਨ ਇੱਕੋ ਇੱਕ ਜਗ੍ਹਾ ਹੈ ਜਿਸ ਦੀ ਮੌਜੂਦਗੀ ਪਰਮੇਸ਼ਵਰ ਦੇ ਸ਼ਾਸਨ ਦੇ ਅਧੀਨ ਹੈ। ਫਿਰ ਸੀਯੋਨ ਦੇ ਇਲਾਵਾ ਕੀ ਕਿਸੇ ਹੋਰ ਜਗ੍ਹਾ ਨੂੰ ਉਹ ਜਗ੍ਹਾ ਮੰਨਿਆ ਜਾ ਸਕਦਾ ਹੈ ਜਿੱਥੇ ਪਰਮੇਸ਼ਵਰ ਰਾਜ ਕਰਦੇ ਹਨ?
그럼 시온 다른 곳에는 하나님의 다스림을 받는 장소라고 볼 수 있습니까? 그곳은 각종 귀신의 처소와 악한 영들의 고향 이런 곳밖에는 없다는 것을 성경과 우리에게
ਬਾਈਬਲ ਅਤੇ ਨਬੀਆਂ ਨੇ ਪਹਿਲਾਂ ਤੋਂ ਹੀ ਦੱਸਿਆ ਹੈ ਕਿ ਜਗ੍ਹਾ ਜੋ ਸੀਯੋਨ ਨਹੀਂ ਹੈ, ਉਹ ਸਿਰਫ ਭੂਤਾਂ ਦਾ ਨਿਵਾਸ ਹੈ ਅਤੇ ਹਰੇਕ ਇੱਕ ਅਸ਼ੁੱਧ ਆਤਮਾ ਦਾ ਅੱਡਾ ਹੈ।
다 알려주셨기 때문에 진실로 하나님의 영광을 예비를 원하고 하나님의 그 은혜에 동참하기를 원하는 사람은 예레미야 선지자를 통해서 빨리 시온으로 다 들어가라고 하지 않았습니까?
ਇਸ ਲਈ ਕੀ ਪਰਮੇਸ਼ਵਰ ਨੇ ਆਪਣੇ ਲੋਕਾਂ ਨੂੰ ਨਬੀ ਯਿਰਮੀਯਾਹ ਦੇ ਦੁਆਰਾ ਇਹ ਨਹੀਂ ਕਿਹਾ ਕਿ ਜੇਕਰ ਉਹ ਪਰਮੇਸ਼ਵਰ ਦੀ ਵਡਿਆਈ ਦੇਖਣਾ ਚਾਹੁੰਦੇ ਹਨ ਅਤੇ ਪਰਮੇਸ਼ਵਰ ਦੀ ਮੁਕਤੀ ਦੀ ਕਿਰਪਾ ਵਿੱਚ ਭਾਗ ਲੈਣਾ ਚਾਹੁੰਦੇ ਹਨ, ਤਦ ਜਲਦੀ ਸੀਯੋਨ ਵਿੱਚ ਨੱਠ ਜਾਓ।
시온에
ਪਰਮੇਸ਼ਵਰ ਸੀਯੋਨ ਵਿੱਚ ਹੈ।
그러니 하나님께서 다스리시는 이 시온 안에 시온의 백성들은 하나님으로부터 가르치는 하루 생활,
ਸੀਯੋਨ ਵਿੱਚ ਰਹਿਣ ਵਾਲੇ ਲੋਕਾਂ ਦੇ ਰੂਪ ਵਿੱਚ, ਜਿੱਥੇ ਪਰਮੇਸ਼ਵਰ ਰਾਜ ਕਰਦੇ ਹਨ, ਸਾਨੂੰ ਆਪਣੇ ਰੋਜ਼ਾਨਾ ਜੀਵਨ, ਆਪਣੇ ਵਿਸ਼ਵਾਸ ਦੇ ਜੀਵਨ ਅਤੇ ਆਪਣੇ ਭਵਿੱਖ ਨੂੰ ਪਰਮੇਸ਼ਵਰ ਦੀਆਂ ਸਿੱਖਿਆਵਾਂ ਦੇ ਅਨੁਸਾਰ ਜਿਉਣਾ ਚਾਹੀਦਾ ਹੈ।
미래 전부 하나님께서 주신 그 가르침대로
ਸਾਡੇ ਸਾਰਿਆਂ ਕੋਲ ਉਹ ਮਾਨਸਿਕਤਾ ਹੋਣੀ ਚਾਹੀਦੀ ਹੈ ਜੋ ਪਰਮੇਸ਼ਵਰ ਨੇ ਸਾਨੂੰ ਸਿਖਾਈ ਹੈ।
우리가 가져야 되겠더라는 것입니다. 예. 올바른 그 정신과 올바른 믿음, 올바른 믿음의 윤리와 올바른 하나님의 그 사랑하는 심성, 이런 또 시온의 가족들에게 서로 나눌 줄 아는 이런 것이 이제 있어야 되겠습니다.
ਸਾਡੇ ਕੋਲ ਸਹੀ ਮਾਨਸਿਕਤਾ, ਸਹੀ ਵਿਸ਼ਵਾਸ, ਸਹੀ ਨੈਤਿਕ ਮੁੱਲ ਅਤੇ ਪਰਮੇਸ਼ਵਰ ਦਾ ਇਮਾਨਦਾਰ ਅਤੇ ਦਿਆਲੂ ਦਿਲ ਹੋਣਾ ਚਾਹੀਦਾ ਹੈ। ਸਾਨੂੰ ਇਹਨਾਂ ਵਿਸ਼ੇਸ਼ਤਾਵਾਂ ਨੂੰ ਸੀਯੋਨ ਦੇ ਪਰਿਵਾਰ ਦੇ ਮੈਂਬਰਾਂ ਨਾਲ ਸਾਂਝਾ ਕਰਨਾ ਚਾਹੀਦਾ ਹੈ, ਹੈ ਨਾ?
그래서 예수님께서 시온에서 새 언약을 선언하시면서 새 언약을 너희가 서로 사랑하라고 이렇게 말씀을 주셨습니다.
ਇਸੇ ਲਈ ਯਿਸੂ ਨੇ ਸੀਯੋਨ ਵਿੱਚ ਨਵੇਂ ਨੇਮ ਦੀ ਘੋਸ਼ਣਾ ਕਰਦੇ ਹੋਏ ਕਿਹਾ, ਮੈਂ ਤੁਹਾਨੂੰ ਇੱਕ ਨਵਾਂ ਹੁਕਮ ਦਿੰਦਾ ਹਾਂ, ਇੱਕ ਦੂਸਰੇ ਨਾਲ ਪਿਆਰ ਕਰੋ।
시온은 전부 하나님의 말씀 안에서 서로가
ਸੀਯੋਨ ਇੱਕ ਅਜਿਹੀ ਜਗ੍ਹਾ ਹੋਣੀ ਚਾਹੀਦੀ ਹੈ ਜਿੱਥੇ ਅਸੀਂ ਸਭ ਇੱਕ ਦੂਸਰੇ ਨਾਲ ਸੰਯੁਕਤ ਹੋ ਜਾਈਏ ਅਤੇ ਪਰਮੇਸ਼ਵਰ ਦੀਆਂ ਸਿੱਖਿਆਵਾਂ ਵਿੱਚ ਇੱਕ ਦੂਸਰੇ ਨਾਲ ਇੱਕ ਹੋ ਜਾਈਏ।
연합하고 또 하나가 되고 이런 어떤 공간과 장소로 이루어져야 되겠습니다.
ਆਓ ਅਸੀਂ ਜ਼ਬੂਰਾਂ ਦੀ ਪੋਥੀ ਦੀ ਕਿਤਾਬ ਅਧਿਆਇ 48 ਨਾਲ ਜਾਰੀ ਰੱਖੀਏ।
우리 시편 48편에 계속해서 말씀을 또 보도록 하겠습니다.
ਅਧਿਆਇ 48 ਵਚਨ 1।
시편 48편 1절 말씀.
ਯਹੋਵਾਹ ਮਹਾਨ ਹੈ ਅਤੇ ਅਤਿ ਉਸਤਤ ਦੇ ਯੋਗ ਹੈ, ਸਾਡੇ ਪਰਮੇਸ਼ੁਰ ਦੇ ਨਗਰ ਵਿੱਚ ਉਹਦੇ ਪਵਿੱਤਰ ਪਹਾੜ ਉੱਤੇ।
여호와는 광대하시니 우리 하나님의 성 거룩한 산에서 극진히 찬송하리로다.
ਉਚਾਈ ਕਰਕੇ ਸੁੰਦਰ, ਸਾਰੀ ਧਰਤੀ ਦੀ ਖੁਸ਼ੀ, ਕਿਹੜਾ ਪਰਬਤ?
터가 높고 아름다워 온 성지가 기뻐하며 큰 왕의 성 곧 북방에 있는 무슨 산이 그렇다고요?
ਸੀਯੋਨ ਪਰਬਤ ਹੈ ਜਿਹੜਾ ਉੱਤਰ ਦੀ ਵੱਲ ਮਹਾਰਾਜਾ ਦਾ ਸ਼ਹਿਰ ਹੈ। ਉਚਾਈ ਕਰਕੇ ਸੁੰਦਰ, ਸਾਰੀ ਧਰਤੀ ਦੀ ਖੁਸ਼ੀ, ਸੀਯੋਨ ਪਰਬਤ ਹੈ ਜਿਹੜਾ ਉੱਤਰ ਦੀ ਵੱਲ ਮਹਾਰਾਜਾ ਦਾ ਸ਼ਹਿਰ ਹੈ।
시온산이 있습니다.
ਆਓ ਅਸੀਂ ਵਚਨ 12 ਨਾਲ ਜਾਰੀ ਰੱਖੀਏ।
12절에 너희는 시온을 편답하라.
ਸੀਯੋਨ ਦੇ ਚੁਫੇਰੇ ਫਿਰੋ। ਇੱਥੇ ਸੀਯੋਨ ਦੇ ਚੁਫੇਰੇ ਫਿਰੋ ਦਾ ਮਤਲਬ ਸੀਯੋਨ ਨੂੰ ਲੱਭਣਾ ਹੈ।
시온을 편답한다는 것은 두루 돌아다니라는 뜻이 되겠습니다.
ਸੀਯੋਨ ਦੇ ਚੁਫੇਰੇ ਫਿਰੋ ਅਤੇ ਉਹਦੀ ਪਰਦਖਣਾ ਕਰੋ, ਉਹਦੇ ਬੁਰਜਾਂ ਨੂੰ ਗਿਣੋ, ਉਹਦੇ ਧੂੜਕੋਟ ਨੂੰ ਦਿਲ ਲਾ ਕੇ ਵੇਖੋ, ਉਹਦੇ ਮਹਿਲਾਂ ਦੇ ਵਿੱਚ ਦੀ ਲੰਘੋ ਭਈ ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਦੱਸ ਸਕੋ।
너희는 시온을 편답하고 그것을 순행하며 그 망대들을 계수하라. 그 성벽을 자세히 보고 그 성전을 살펴서 후에 전하라.
ਇਹੋ ਪਰਮੇਸ਼ੁਰ ਤਾਂ ਜੁਗੋ ਜੁਗ ਸਾਡਾ ਪਰਮੇਸ਼ੁਰ ਹੈ, ਮੌਤ ਤੀਕ ਵੀ ਉਹ ਸਾਡਾ ਆਗੂ ਰਹੇਗਾ।
이 하나님은 영영이 우리의 하나님이시니 우리를 죽을 때까지 인도하시리로다.
ਇੱਥੇ ਜਦੋਂ ਅਸੀਂ ਇਸ ਵਚਨ ਨੂੰ ਦੇਖਦੇ ਹਾਂ, ਤਦ ਜ਼ਬੂਰਾਂ ਦੀ ਪੋਥੀ ਦੀ ਕਿਤਾਬ ਦਾ ਲੇਖਕ ਸਾਨੂੰ ਦੱਸਦਾ ਹੈ ਕਿ ਪਰਮੇਸ਼ਵਰ, ਜੋ ਸਾਨੂੰ ਸੀਯੋਨ ਦੇ ਚੁਫੇਰੇ ਫਿਰਨ ਅਤੇ ਉਹਦੇ ਬੁਰਜਾਂ ਨੂੰ ਗਿਣਨ ਦਿੰਦੇ ਹਨ, ਉਹ ਜੁਗੋ ਜੁਗ ਸਾਡੀ ਅਗਵਾਈ ਕਰਨਗੇ।
여기 지금 보니까 시온을 돌아다니고 시온의 망대를 계수하게 하시는 그 하나님 죽을 때까지 우리를 인도하시는 하나님이시라고 이렇게 시편 기자는 우리에게 또 알려주고 있는 가운데 있습니다.
ਸੀਯੋਨ ਉਹ ਜਗ੍ਹਾ ਹੈ ਜਿੱਥੇ ਪਰਮੇਸ਼ਵਰ ਸਾਡੇ ਨਾਲ ਹਨ।
이 시온은 하나님이 함께 거하시는 하나님이 거하시는 곳이고 통치하시는 곳이고 하나님의 가르침과 하나님의 정신이 살아있는 곳이 시온이 되겠습니다.
ਉਹ ਜਗ੍ਹਾ ਹੈ ਜਿੱਥੇ ਪਰਮੇਸ਼ਵਰ ਨਿਵਾਸ ਕਰਦੇ ਹਨ। ਉਹ ਜਗ੍ਹਾ ਹੈ ਜਿੱਥੇ ਪਰਮੇਸ਼ਵਰ ਰਾਜ ਕਰਦੇ ਹਨ ਅਤੇ ਜਿੱਥੇ ਪਰਮੇਸ਼ਵਰ ਦੀਆਂ ਸਿੱਖਿਆਵਾਂ ਅਤੇ ਪਰਮੇਸ਼ਵਰ ਦੀ ਆਤਮਾ ਜਿਉਂਦੀ ਅਤੇ ਕਿਰਿਆਸ਼ੀਲ ਹੈ।
예. 세상은 여러 가지 세속적인 것으로 타락이 은폐가 된다 할지라도 우리 시온은 결단코 그런 것이 있어서는 안 되겠죠.
ਭਾਵੇਂ ਸੰਸਾਰਿਕ ਗੱਲਾਂ ਕਰਕੇ ਸੰਸਾਰ ਜ਼ਿਆਦਾ ਭਰਿਸ਼ਟ ਹੁੰਦਾ ਜਾ ਰਿਹਾ ਹੈ, ਪਰ ਸੀਯੋਨ ਵਿੱਚ ਅਜਿਹਾ ਕਦੀ ਨਹੀਂ ਹੋਣਾ ਚਾਹੀਦਾ, ਹੈ ਨਾ? ਅਜਿਹਾ ਕਿਉਂ ਹੈ?
왜
ਅਜਿਹਾ ਇਸ ਲਈ ਹੈ ਕਿਉਂਕਿ ਸੀਯੋਨ ਉਹ ਜਗ੍ਹਾ ਹੈ ਜਿੱਥੇ ਪਰਮੇਸ਼ਵਰ ਨਿਵਾਸ ਕਰਦੇ ਹਨ ਅਤੇ ਪਰਮੇਸ਼ਵਰ ਸਾਡੇ ਨਾਲ ਹਨ, ਅਤੇ ਉਹ ਜਗ੍ਹਾ ਹੈ ਜਿੱਥੇ ਪਰਮੇਸ਼ਵਰ ਦੀਆਂ ਸਿੱਖਿਆਵਾਂ ਜਿਉਂਦੀਆਂ ਹਨ।
하나님의 가르침이 살아있는 곳이고 함께 하시는 곳입니다.
ਇਸ ਲਈ Bible ਕਹਿੰਦੀ ਹੈ, ਇਹੋ ਪਰਮੇਸ਼ਵਰ ਤਾਂ ਜੁਗੋ ਜੁਗ ਸਾਡਾ ਪਰਮੇਸ਼ਵਰ ਹੈ, ਮੌਤ ਤੀਕ ਵੀ ਉਹ ਸਾਡਾ ਆਗੂ ਰਹੇਗਾ।
그래서 우리 하나님은 우리의 하나님이시고 죽을 때까지
ਕਿੰਨੇ ਧੰਨ ਹਨ ਉਹ ਲੋਕ ਜਿਨ੍ਹਾਂ ਦੀ ਅਗਵਾਈ ਪਰਮੇਸ਼ਵਰ ਕਰਦੇ ਹਨ।
이끌고 가는 이 사람들이 얼마나 복 있는 사람들입니까?
ਉਹਨਾਂ ਨੂੰ ਸਦੀਪਕ ਜੀਵਨ ਅਤੇ ਪਾਪਾਂ ਦੀ ਮਾਫੀ ਦੀ ਗਾਰੰਟੀ ਦਿੱਤੀ ਗਈ ਹੈ।
이들에게 보장되어 있는 것은 영생이요, 이들에게 보장되어 있는 것은 죄사함이요, 이들에게 보장되어 있는 것은 이들에게 보장되어 있는 것은 하늘나라의 왕 같은 제사장 아니겠습니까?
ਉਹਨਾਂ ਨੂੰ ਮੁਕਤੀ ਦੀ ਵੀ ਗਾਰੰਟੀ ਦਿੱਤੀ ਗਈ ਹੈ। ਕੀ ਉਹਨਾਂ ਨੂੰ ਸਵਰਗੀ ਸ਼ਾਹੀ ਜਾਜਕ ਬਣਨ ਦੇ ਵਾਅਦੇ ਦੀ ਵੀ ਗਾਰੰਟੀ ਨਹੀਂ ਦਿੱਤੀ ਗਈ? ਜੋ ਇਸ ਵਡਿਆਈ ਨਾਲ ਭਰੇ ਭਵਿੱਖ ਵਿੱਚ ਸਾਡੀ ਅਗਵਾਈ ਕਰਦੇ ਹਨ, ਉਹ ਸਾਡੇ ਪਰਮੇਸ਼ਵਰ ਹਨ।
이런 영광 우리 하나님이십니다. 그리고 이 시온에 계신 우리 하나님이십니다.
ਸਾਡੇ ਪਰਮੇਸ਼ਵਰ ਜੋ ਸੀਯੋਨ ਵਿੱਚ ਨਿਵਾਸ ਕਰਦੇ ਹਨ, ਉਹ ਸਾਡੇ ਪਿਤਾ ਪਰਮੇਸ਼ਵਰ ਅਤੇ ਸਾਡੀ ਮਾਤਾ ਪਰਮੇਸ਼ਵਰ ਹੈ।
우리의 아버지 하나님이시고 우리의 어머니 하나님, 우리의 아버지 안상이 우리의 하늘 어머니 동시겠습니까?
ਕੀ ਉਹ ਸਾਡੇ ਪਿਤਾ ਆਨ ਸਾਂਗ ਹੌਂਗ ਜੀ ਅਤੇ ਸਾਡੀ ਸਵਰਗੀ ਮਾਤਾ ਨਵੀਂ ਯਰੂਸ਼ਲਮ ਨਹੀਂ ਹੈ? ਆਓ ਅਸੀਂ ਮੀਕਾਹ ਅਧਿਆਇ 4 ਉੱਤੇ ਜਾ ਕੇ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰਨਾ ਜਾਰੀ ਰੱਖਾਂਗੇ।
미가서 4장의 말씀, 미가서 4장 6절의 말씀 함께 보겠습니다.
ਮੀਕਾਹ ਅਧਿਆਇ 4 ਵਚਨ 6। ਉਸ ਦਿਨ, ਯਹੋਵਾਹ ਦਾ ਵਾਕ ਹੈ, ਮੈਂ ਲੰਗਿਆਂ ਨੂੰ ਇਕੱਠਾ ਕਰਾਂਗਾ ਅਤੇ ਕੱਢੇ ਹੋਇਆਂ ਨੂੰ ਜਮ੍ਹਾਂ ਕਰਾਂਗਾ, ਨਾਲੇ ਉਹਨਾਂ ਨੂੰ ਜਿਨ੍ਹਾਂ ਨੂੰ ਮੈਂ ਦੁਖੀ ਕੀਤਾ।
여호와께서 말씀하시되 그날에는 내가 저는 자를 모으며 쫓겨난 자와 내가 환난을 당한 자를 모아서 거처 없는 자로 남은 백성이 되게 하며 멀리 쫓겨났던 자로 강한 나라가 되게 하며 나 여호와가 시온산에서 이제부터 영원까지 그들을 어떻게 한다고요?
ਮੈਂ ਲੰਗਿਆਂ ਨੂੰ ਇੱਕ ਬਕੀਆ ਬਣਾ ਦਿਆਂਗਾ ਅਤੇ ਦੂਰ ਕੱਢੇ ਹੋਇਆਂ ਨੂੰ ਇੱਕ ਤਕੜੀ ਕੌਮ, ਅਤੇ ਯਹੋਵਾਹ ਸੀਯੋਨ ਪਹਾੜ ਵਿੱਚ ਉਹਨਾਂ ਉੱਤੇ ਕੀ ਕਰੇਗਾ? ਰਾਜ ਕਰੇਗਾ, ਹਾਂ, ਹੁਣ ਤੋਂ ਲੈ ਕੇ ਸਦਾ ਤੀਕ।
치리하리라.
ਮੀਕਾਹ 4 ਵਚਨ 6 ਵਿੱਚ ਜੋ ਲਿਖਿਆ ਹੈ ਉਹ ਅੰਤ ਦੇ ਦਿਨਾਂ ਦੇ ਬਾਰੇ ਇੱਕ ਭਵਿੱਖਬਾਣੀ ਹੈ।
미가서 4장 6절에 나오는 이 장면은 마지막에 대한 예언들입니다.
ਇਹ ਲਿਖਿਆ ਹੈ ਕਿ ਯਹੋਵਾਹ ਸੀਯੋਨ ਪਹਾੜ ਵਿੱਚ ਉਹਨਾਂ ਉੱਤੇ ਰਾਜ ਕਰੇਗਾ, ਹਾਂ, ਹੁਣ ਤੋਂ ਲੈ ਕੇ ਸਦਾ ਤੀਕ।
나 여호와가 시온산에서 이제부터 영원까지 그들을 지배한다. 즉 다스린다.
ਫਿਰ ਅੰਤ ਦੇ ਦਿਨਾਂ ਵਿੱਚ ਸਾਨੂੰ ਪਰਮੇਸ਼ਵਰ ਦੇ ਸ਼ਾਸਨ ਦੇ ਅਧੀਨ ਰਹਿਣ ਲਈ ਕਿੱਥੇ ਜਾਣਾ ਚਾਹੀਦਾ ਹੈ?
만민의 하나님이 다스림을 받으려면 우리는 어디에 있어야 됩니까?
ਸਾਨੂੰ ਸੀਯੋਨ ਜਾਣਾ ਚਾਹੀਦਾ ਹੈ।
시온에 있어야 됩니다.
ਜੋ ਲੋਕ ਸੀਯੋਨ ਵਿੱਚ ਨਹੀਂ ਹਨ ਉਹ ਉਹ ਹਨ ਜੋ ਪਰਮੇਸ਼ਵਰ ਦੇ ਸ਼ਾਸਨ ਦੇ ਅਧੀਨ ਨਹੀਂ ਹਨ।
시온에 와 있지 않는 사람들은 하나님의 다스림에 있지 않는 사람들. 그들은 악한 영들의 다스림을 귀신의 가르침을 받고 하나님 아닌 다른 어떤 신을
ਅਸੀਂ ਇਹ ਵੀ ਪੁਸ਼ਟੀ ਕਰ ਸਕਦੇ ਹਾਂ ਕਿ ਉਹ ਦੁਸ਼ਟ ਆਤਮਾਵਾਂ ਦੇ ਸ਼ਾਸਨ ਦੇ ਅਧੀਨ ਹਨ ਅਤੇ ਉਹ ਸੱਚੇ ਪਰਮੇਸ਼ਵਰ ਦੀ ਨਹੀਂ, ਪਰ ਗੈਰ ਦੇਵਤਿਆਂ ਦੀ ਉਪਾਸਨਾ ਕਰਨ ਦੀ ਸਥਿਤੀ ਵਿੱਚ ਹਨ।
숭배하고 있는 그런 위치에 가 있다는 사실을 우리가 또 확인해 볼 수가 있겠습니다. 예.
ਪਰ ਕੀ ਅਸੀਂ ਅਸਲ ਵਿੱਚ ਸੀਯੋਨ ਵਿੱਚ ਪਰਮੇਸ਼ਵਰ ਦੀ ਵਡਿਆਈ ਨਹੀਂ ਕਰ ਰਹੇ ਜਿਸ ਨੂੰ ਪਰਮੇਸ਼ਵਰ ਨੇ ਇਸ ਯੁੱਗ ਵਿੱਚ ਸਥਾਪਿਤ ਕੀਤਾ ਹੈ?
그렇다면 오늘날 이 시대 우리가 참 하나님께서 세우신 그 시온에서 하나님께 영광을 돌리고 하나님 보시고 하나님의 가르침을 받으면서 하나님께서 만세와 만대로 감춰놓으셨던 그 비밀들을 하나씩 하나씩 배우고 있는 그런 입장 아니겠습니까?
ਸੀਯੋਨ ਵਿੱਚ ਪਰਮੇਸ਼ਵਰ ਤੋਂ ਸਿੱਖਿਆਵਾਂ ਪ੍ਰਾਪਤ ਕਰਦੇ ਹੋਏ ਅਤੇ ਇੱਕ ਇੱਕ ਕਰਕੇ ਉਹਨਾਂ ਭੇਤਾਂ ਨੂੰ ਸਿੱਖਦੇ ਹੋਏ ਜੋ ਯੁੱਗਾਂ ਅਤੇ ਪੀੜ੍ਹੀਆਂ ਤੋਂ ਗੁਪਤ ਰੱਖੇ ਸੀ, ਕੀ ਅਸੀਂ ਪਰਮੇਸ਼ਵਰ ਦੀ ਵਡਿਆਈ ਅਤੇ ਪਰਮੇਸ਼ਵਰ ਦੀ ਸੇਵਾ ਨਹੀਂ ਕਰ ਰਹੇ?
그 다스림 아래 있기 때문에 우리의 미래는 틀림없는 천국이 주어질 겁니다.
ਕਿਉਂਕਿ ਅਸੀਂ ਪਰਮੇਸ਼ਵਰ ਦੇ ਸ਼ਾਸਨ ਦੇ ਅਧੀਨ ਹਾਂ, ਫਿਰ ਸਾਨੂੰ ਯਕੀਨਨ ਰੂਪ ਨਾਲ ਭਵਿੱਖ ਵਿੱਚ ਸਵਰਗ ਦਾ ਰਾਜ ਦਿੱਤਾ ਜਾਵੇਗਾ।
다시는 사망이 없고 애통이 없고 슬픔이 없고 고통이 없고 날로 갈수록 얻는 기쁨과 즐거움과 기쁨 속에서 하나님을 모시고 세세토록 영생과 복락을 누리게 될 것이라는 것을 미가 선지자의 예언이나 이사야 선지자의 예언과 또 사도 요한의 계시본 그 광경이나 모든 장면들이 성경의 모든 성도들의 역사가 하나님이 계신가를 알려줍니다.
ਨਬੀ ਮੀਕਾਹ ਅਤੇ ਨਬੀ ਯਸਾਯਾਹ ਦੁਆਰਾ ਲਿਖੀ ਗਈ ਭਵਿੱਖਬਾਣੀ ਅਤੇ ਰਸੂਲ ਯੂਹੰਨਾ ਨੂੰ ਦਿੱਤਾ ਗਿਆ ਪ੍ਰਕਾਸ਼ਨ, ਇਹ ਸਾਰੇ ਇਸ ਗੱਲ ਦੀ ਗਵਾਹੀ ਦਿੰਦੇ ਹਨ ਕਿ ਉੱਥੇ ਨਾ ਕੋਈ ਮੌਤ, ਨਾ ਕੋਈ ਸੋਗ, ਨਾ ਦੁੱਖ, ਨਾ ਦਰਦ ਹੋਵੇਗਾ, ਪਰ ਹਰ ਦਿਨ ਵੱਧਦੀ ਖੁਸ਼ੀ ਅਤੇ ਆਨੰਦ ਵਿੱਚ ਪਰਮੇਸ਼ਵਰ ਦੀ ਸੇਵਾ ਕਰਦੇ ਹੋਏ ਅਸੀਂ ਸਦਾ ਲਈ ਸਦੀਪਕ ਜੀਵਨ ਅਤੇ ਆਸ਼ੀਸ਼ਾਂ ਦਾ ਆਨੰਦ ਲਵਾਂਗੇ। ਬਾਈਬਲ ਵਿੱਚ ਲਿਖੇ ਗਏ ਵਿਸ਼ਵਾਸ ਦੇ ਸਾਰੇ ਪੁਰਖਿਆਂ ਨੇ ਸਾਨੂੰ ਜਾਣਨ ਦਿੱਤਾ ਕਿ ਪਰਮੇਸ਼ਵਰ ਕਿੱਥੇ ਹਨ ਅਤੇ ਸਾਨੂੰ ਜਲਦੀ ਸੀਯੋਨ ਵਿੱਚ ਪ੍ਰਵੇਸ਼ ਕਰਨ ਲਈ ਉਤਸ਼ਾਹਤ ਕਰਦੇ ਹਨ ਕਿਉਂਕਿ ਪਰਮੇਸ਼ਵਰ ਉੱਥੇ ਰਾਜ ਕਰਦੇ ਹਨ।
하나님께서 그곳에서 다스리실 것이니까 그곳으로 다 신속히 들어가라. 마지막에는 여기에 하나님이 계실까?
ਅੰਤ ਦੇ ਦਿਨਾਂ ਵਿੱਚ ਸਾਨੂੰ ਇਹ ਵਿਚਾਰ ਕਰਦੇ ਹੋਏ ਭਟਕਣ ਅਤੇ ਭੁਲਾਵੇ ਵਿੱਚ ਗੁਆਚ ਜਾਣ ਦੀ ਲੋੜ ਨਹੀਂ ਹੈ ਕਿ ਪਰਮੇਸ਼ਵਰ ਇੱਥੇ ਹੈ।
여기에 하나님이 계실까? 이렇게 우왕좌왕하면서 당황할 필요가 없습니다.
ਕੀ ਪਰਮੇਸ਼ਵਰ ਉੱਥੇ ਹੈ?
오직 곧바로 시온으로 들어가라.
ਪਰਮੇਸ਼ਵਰ ਹੁਕਮ ਦਿੰਦੇ ਹਨ, ਬਿਨਾਂ ਦੇਰ ਕੀਤੇ ਸਿੱਧੇ ਸੀਯੋਨ ਵਿੱਚ ਜਾਓ, ਸੰਕੋਚ ਨਾ ਕਰੋ।
지체하지 말라. 우물쭈물하지 말라. 망설이지 말라고 했습니다. 예레미야 4장
ਆਓ ਅਸੀਂ ਯਿਰਮੀਯਾਹ ਅਧਿਆਇ 4 ਉੱਤੇ ਜਾਈਏ। ਆਓ ਅਸੀਂ ਯਿਰਮੀਯਾਹ 4 ਵਚਨ 5 ਪੜ੍ਹੀਏ।
예레미야서 4장 5절의 말씀.
ਯਹੂਦਾਹ ਵਿੱਚ ਦੱਸੋ ਅਤੇ ਯਰੂਸ਼ਲਮ ਵਿੱਚ ਸੁਣਾਓ ਅਤੇ ਆਖੋ, ਭਈ ਦੇਸ ਵਿੱਚ ਤੁਰ੍ਹੀ ਫੂਕੋ, ਉੱਚੀ ਦੇ ਕੇ ਪੁਕਾਰੋ ਅਤੇ ਆਖੋ, ਇਕੱਠੇ ਹੋ ਜਾਓ ਭਈ ਅਸੀਂ ਗੜ੍ਹ ਵਾਲੇ ਸ਼ਹਿਰਾਂ ਵਿੱਚ ਚੱਲੀਏ।
너희는 유다에 선포하며 예루살렘에 공포하여 이르기를 이 땅에서 나팔을 불라 하며 또 크게 외쳐 이르되 너희는 모이라 우리가 견고한 성으로 들어가자 하고 시온을 향하여 기호를 세우라 피하라 지체하지 말라 하고 했습니다.
ਤੁਸੀਂ ਸੀਯੋਨ ਵਿੱਚ ਝੰਡਾ ਉੱਚਾ ਕਰੋ, ਪਨਾਹ ਲਈ ਨੱਠੋ ਅਤੇ ਖਲੋਵੋ ਨਾ। ਬਾਈਬਲ ਅਤੇ ਸਾਰੇ ਨਬੀ ਸਾਨੂੰ ਸੀਯੋਨ ਵਿੱਚ ਪ੍ਰਵੇਸ਼ ਕਰਨ ਲਈ ਕਹਿੰਦੇ ਹਨ।
성경과 선지자들은 시온으로 들어가라고
ਖੁਦ ਪਰਮੇਸ਼ਵਰ ਵੀ ਇਹ ਘੋਸ਼ਣਾ ਕਰ ਰਹੇ ਹਨ।
하나님께서도 그렇게 외치고 계십니다.
ਅਜਿਹਾ ਇਸ ਲਈ ਹੈ ਕਿਉਂਕਿ ਸੀਯੋਨ ਉਹ ਜਗ੍ਹਾ ਹੈ ਜਿੱਥੇ ਪਰਮੇਸ਼ਵਰ ਰਾਜ ਕਰਦੇ ਹਨ।
그곳에서 하나님께서
ਕੀ ਪਰਮੇਸ਼ਵਰ ਨੇ ਸਿਰਫ ਪਹਿਲੇ ਚਰਚ ਦੇ ਸਮੇਂ ਵਿੱਚ ਹੀ ਸੀਯੋਨ ਵਿੱਚ ਰਾਜ ਕੀਤਾ ਸੀ?
초대교회에서는 마지막 말년에 이사야서 14장 좀 전에 보았던
ਨਹੀਂ, ਉਹ ਅੰਤ ਦੇ ਦਿਨਾਂ ਵਿੱਚ ਵੀ ਰਾਜ ਕਰਨਗੇ। ਠੀਕ ਜਿਵੇਂ ਅਸੀਂ ਪਹਿਲਾਂ ਯਸਾਯਾਹ 24 ਵਿੱਚ ਪੜ੍ਹਿਆ ਹੈ, ਬਾਈਬਲ ਗਵਾਹੀ ਦਿੰਦੀ ਹੈ ਕਿ ਅੰਤਮ ਭਵਿੱਖਬਾਣੀ ਦੇ ਯੁੱਗ ਵਿੱਚ ਜਦੋਂ ਧਰਤੀ ਵੀਰਾਨ ਹੋਣ ਵਾਲੀ ਅਤੇ ਉਜੜਨ ਵਾਲੀ ਹੈ, ਪਰਮੇਸ਼ਵਰ ਖੁਦ ਸੀਯੋਨ ਵਿੱਚ ਰਾਜ ਕਰਨਗੇ ਅਤੇ ਸ਼ਾਸਨ ਕਰਨਗੇ।
땅이 황무해지고 썩어지는 그 마지막 예언의 시대에 하나님께서 시온을 다스리실 것이고 통치하신다고 했습니다.
ਇਸ ਲਈ ਜੇਕਰ ਅਸੀਂ ਪਰਮੇਸ਼ਵਰ ਦੇ ਸ਼ਾਸਨ ਦੇ ਅਧੀਨ ਲੋਕ ਬਣਨਾ ਚਾਹੁੰਦੇ ਹਾਂ, ਤਦ ਸਾਨੂੰ ਜਲਦੀ ਸੀਯੋਨ ਵਿੱਚ ਜਾਣਾ ਚਾਹੀਦਾ ਹੈ।
그러니 우리는 하나님의 다스림 아래 원하는 사람이라면 다시 시온으로 가야 됩니다. 우리 시편 102편의 말씀 연이어서
ਆਓ ਅਸੀਂ ਜ਼ਬੂਰਾਂ ਦੀ ਪੋਥੀ ਅਧਿਆਇ 102 ਦੇ ਦੁਆਰਾ ਜਾਰੀ ਰੱਖੀਏ।
시편 102편 13절의 말씀 보시면 주께서 일어나서 시온을 긍휼히 여길 것이니 시온은 그를 긍휼히 여기실지라.
ਅਧਿਆਇ 102 ਵਚਨ 13। ਤੂੰ ਉੱਠੇਂਗਾ ਅਤੇ ਸੀਯੋਨ ਉੱਤੇ ਰਹਿਮ ਕਰੇਂਗਾ, ਕਿਉਂ ਜੋ ਤਰਸ ਖਾਣ ਦਾ ਸਮਾਂ, ਸਗੋਂ ਥਾਪਿਆ ਹੋਇਆ ਵੇਲਾ ਆ ਪੁੱਜਿਆ ਹੈ।
정한 시한이 오느니라.
ਤੇਰੇ ਦਾਸ ਤਾਂ ਉਹਦੇ ਪੱਥਰਾਂ ਵਿੱਚ ਪ੍ਰਸੰਨ ਹੁੰਦੇ ਹਨ ਅਤੇ ਉਹਦੇ ਥੇਹ ਉੱਤੇ ਤਰਸ ਖਾਂਦੇ ਹਨ।
주의 종들이 시온의 돌들을 즐거워하며 그 티끌도 연휴리 여기나이다.
ਇਉਂ ਕੌਮਾਂ ਯਹੋਵਾਹ ਦੇ ਨਾਮ ਤੋਂ ਭੈ ਖਾਣਗੀਆਂ ਅਤੇ ਧਰਤੀ ਦੇ ਸਾਰੇ ਰਾਜੇ ਤੇਰੇ ਪ੍ਰਤਾਪ ਤੋਂ।
이에 열방이 여호와의 이름을 경외하며 세계 열방이 주의 영광을 경외하리니 이르되 여호와께서 뭘 건설하셨다고?
ਜਦ ਯਹੋਵਾਹ ਨੇ ਕੀ ਬਣਾਇਆ ਹੈ? ਸੀਯੋਨ ਨੂੰ ਸਿਰਫ ਪਰਮੇਸ਼ਵਰ ਹੀ ਬਣਾ ਸਕਦੇ ਹਨ।
시온은 누구도 건설할 수 없는 곳입니다.
ਸਿਰਫ ਯਹੋਵਾਹ ਨੇ ਸੀਯੋਨ ਨੂੰ ਬਣਾਇਆ ਤਾਂ ਉਹ ਆਪਣੇ ਪ੍ਰਤਾਪ ਵਿੱਚ ਪ੍ਰਗਟ ਹੋਇਆ।
오직 하나님만이 시온을 건설하시고 그 영광 중에 나타나셨습니다.
ਪਰਮੇਸ਼ਵਰ ਆਪਣੀਆਂ ਸਾਰੀਆਂ ਪਿਆਰੀਆਂ ਸੰਤਾਨਾਂ ਨੂੰ ਸੀਯੋਨ ਵਿੱਚ ਪ੍ਰਵੇਸ਼ ਕਰਨ ਦਾ ਹੁਕਮ ਦਿੰਦੇ ਹਨ ਅਤੇ ਪਰਮੇਸ਼ਵਰ ਉਹਨਾਂ ਲੋਕਾਂ ਉੱਤੇ ਰਾਜ ਅਤੇ ਸ਼ਾਸਨ ਕਰ ਰਹੇ ਹਨ ਜੋ ਸੀਯੋਨ ਵਿੱਚ ਆਏ ਹਨ।
그 시온으로 당신의 사랑하는 자녀들을 들어가게 하시고 그리고 그 시온에서는 모든 천지를 통치하시고 다스리십니다.
ਉਹ ਉਹਨਾਂ ਉੱਤੇ ਨਵੇਂ ਨੇਮ ਦੀ ਸੱਚਾਈ ਦੀ ਵਿਵਸਥਾ, ਮੁਕਤੀ ਦੀ ਵਿਵਸਥਾ ਅਤੇ ਪਾਪਾਂ ਦੀ ਮਾਫੀ ਦੀ ਵਿਵਸਥਾ ਹੈ।
사랑의 법, 구원의 법, 죄 사함의 법, 새 언약의 진리의 법을 가지시고 말이죠. 이렇게 하나님께서 인도하시는 시온 안에서는 죄 사함이 이루어질 것이고 구원이 이루어질 것이고
ਬਾਈਬਲ ਸਾਨੂੰ ਪੂਰਨ ਰੂਪ ਨਾਲ ਦੱਸਦੀ ਹੈ ਕਿ ਪਾਪਾਂ ਦੀ ਮਾਫੀ ਸੀਯੋਨ ਵਿੱਚ ਦਿੱਤੀ ਜਾਵੇਗੀ, ਮੁਕਤੀ ਸੀਯੋਨ ਵਿੱਚ ਦਿੱਤੀ ਜਾਵੇਗੀ, ਸਦੀਪਕ ਜੀਵਨ ਅਤੇ ਸਵਰਗ ਦਾ ਰਾਜ ਸੀਯੋਨ ਵਿੱਚ ਦਿੱਤਾ ਜਾਵੇਗਾ ਜਿੱਥੇ ਪਰਮੇਸ਼ਵਰ ਸਾਡੀ ਅਗਵਾਈ ਕਰ ਰਹੇ ਹਨ।
라고 분명히 말씀하고 있습니다.
ਇਸ ਲਈ ਬੇਸ਼ੱਕ ਸੀਯੋਨ, ਜਿਸ ਨੂੰ ਪਰਮੇਸ਼ਵਰ ਨੇ ਸਥਾਪਿਤ ਕੀਤਾ ਹੈ, ਉਹ ਜਗ੍ਹਾ ਹੈ ਜਿੱਥੇ ਪਰਮੇਸ਼ਵਰ ਦੀਆਂ ਸਾਰੀਆਂ ਸੰਤਾਨਾਂ ਨੂੰ ਆਖਰੀ ਦਿਨਾਂ ਵਿੱਚ ਜਾਣਾ ਚਾਹੀਦਾ ਹੈ।
그렇다면 하나님께서 세우신 이 시온은 모든 자녀들이 나중에 나아가야 될 장소의 공간이 틀림없습니다.
ਆਓ ਅਸੀਂ ਮੀਕਾਹ ਦੀ ਕਿਤਾਬ ਅਧਿਆਇ 4 ਉੱਤੇ ਜਾਈਏ।
미가서 4장 4장 1절의 말씀
ਅਧਿਆਇ 4 ਵਚਨ 1। ਆਖਰੀ ਦਿਨਾਂ ਵਿੱਚ, ਆਖਰੀ ਦਿਨਾਂ ਵਿੱਚ ਦਾ ਮਤਲਬ ਹੈ ਅੰਤ ਦਾ ਸਮਾਂ, ਹੈ ਨਾ?
말기대에 이르러는 여호와의 전의 산이 말리라는 것은 끝날이죠.
ਇਉਂ ਹੋਵੇਗਾ ਕਿ ਯਹੋਵਾਹ ਦੇ ਭਵਨ ਦਾ ਪਰਬਤ ਪਹਾੜਾਂ ਦੇ ਸਿਰ ਤੇ ਕਾਇਮ ਕੀਤਾ ਜਾਵੇਗਾ ਅਤੇ ਉਹ ਪਹਾੜੀਆਂ ਤੋਂ ਉੱਚਾ ਕੀਤਾ ਜਾਵੇਗਾ ਅਤੇ ਉੱਮਤਾਂ ਉਸ ਦੀ ਵੱਲ ਵਗਣਗੀਆਂ।
말기대에 이르러는 여호와의 전의 산이 산들 꼭대기에 설 것이며 작은 산들 위에 뛰어나고 민족들이 그리로 몰려갈 것이며 곧 많은 이방이 가며 이르되 오라, 우리가 여호와의 산에 올라가서 야곱의 하나님의 전에 이르자.
ਬਹੁਤੀਆਂ ਕੌਮਾਂ ਆਉਣਗੀਆਂ ਅਤੇ ਆਖਣਗੀਆਂ, ਆਓ ਅਸੀਂ ਯਹੋਵਾਹ ਦੇ ਪਰਬਤ ਉੱਤੇ ਯਾਕੂਬ ਦੇ ਪਰਮੇਸ਼ੁਰ ਦੇ ਭਵਨ ਨੂੰ ਚੜ੍ਹੀਏ, ਭਈ ਉਹ ਸਾਨੂੰ ਆਪਣੇ ਰਾਹ ਵਿਖਾਵੇ ਅਤੇ ਅਸੀਂ ਉਹਦੇ ਮਾਰਗਾਂ ਵਿੱਚ ਚੱਲੀਏ।
그가 그 도로 우리에게 가르치실 것이라. 우리가 그 길로 행하리라 하리니 이는 율법이 시온에서 나올 것이고 여호와의 말씀이 예루살렘에서부터 나올 것입니다.
ਕਿਉਂ ਜੋ ਬਿਵਸਥਾ ਸੀਯੋਨ ਤੋਂ ਨਿਕਲੇਗੀ ਅਤੇ ਯਹੋਵਾਹ ਦਾ ਬਚਨ ਯਰੂਸ਼ਲਮ ਤੋਂ। ਕਿਉਂਕਿ ਬਾਈਬਲ ਕਹਿੰਦੀ ਹੈ ਕਿ ਬਿਵਸਥਾ ਸੀਯੋਨ ਤੋਂ ਨਿਕਲੇਗੀ।
율법이 시온에서 나온다라고 하면 시온이 아닌 곳에서 진리를
ਫਿਰ ਕੀ ਲੋਕ ਕਿਸੇ ਹੋਰ ਜਗ੍ਹਾ ਉੱਤੇ ਸਹੀ ਸਿੱਖਿਆ ਪ੍ਰਾਪਤ ਕਰ ਸਕਦੇ ਹਨ, ਭਾਵੇਂ ਲੋਕ ਸੱਚਾਈ ਨੂੰ ਲੱਭਣਾ ਚਾਹੁੰਦੇ ਹੋਣ ਅਤੇ ਪਰਮੇਸ਼ਵਰ ਦੀਆਂ ਸਿੱਖਿਆਵਾਂ ਨੂੰ ਪ੍ਰਾਪਤ ਕਰਨ ਦੀ ਆਸ ਕਰਦੇ ਹੋਣ?
하나님의 그 가르침을 바라게 된다면 그것이 옳은 어떤 가르침이 될 수 있겠습니까?
1 ਕੁਰਿੰਥੀਆਂ ਅਧਿਆਇ 4 ਵਿੱਚ ਪਰਮੇਸ਼ਵਰ ਕੀ ਕਹਿੰਦੇ ਹਨ?
하나님께서 오셔서 우리에게 시온에서 선포하시는 이 율법을 가르쳐 주시는데 이 가르침에는 그곳에서 영생이 있고 구원이 있고 진리가 있습니다.
ਪਰਮੇਸ਼ਵਰ ਧਰਤੀ ਉੱਤੇ ਆਉਂਦੇ ਹਨ, ਬਿਵਸਥਾ ਦੀ ਘੋਸ਼ਣਾ ਕਰਦੇ ਹਨ ਅਤੇ ਸੀਯੋਨ ਵਿੱਚ ਸਾਨੂੰ ਉਹ ਸਿਖਾਉਂਦੇ ਹਨ। ਇਸ ਲਈ ਸੀਯੋਨ ਉਹ ਜਗ੍ਹਾ ਹੈ ਜਿੱਥੇ ਸਦੀਪਕ ਜੀਵਨ, ਮੁਕਤੀ ਅਤੇ ਸੱਚਾਈ ਪਾਈ ਜਾ ਸਕਦੀ ਹੈ।
이제 세상적으로 내다보서 어떤 핍박하는 자들, 어떤 잘못된 가르침으로 하나님 백성들을 한다 할지라도 시온을 잊지 말고 기억해 주세요.
ਭਾਵੇਂ ਨਿੰਦਕ ਹੋਰ ਥਾਵਾਂ ਤੇ ਵਿਗਾੜ ਵਾਲੀਆਂ ਸਿੱਖਿਆਵਾਂ ਦੇ ਦੁਆਰਾ ਸਵਰਗੀ ਲੋਕਾਂ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰਨ, ਪਰ ਕਿਰਪਾ ਕਰਕੇ ਸੀਯੋਨ ਨੂੰ ਨਾ ਭੁੱਲੋ, ਕਿਰਪਾ ਕਰਕੇ ਸੀਯੋਨ ਨੂੰ ਯਾਦ ਰੱਖੋ। ਜੇਕਰ ਕੋਈ ਸਿੱਖਿਆ ਸੀਯੋਨ ਤੋਂ ਨਹੀਂ ਹੈ, ਤਦ ਉਹ ਸਭ ਝੂਠੀਆਂ ਸਿੱਖਿਆਵਾਂ ਹਨ।
시온에서 나오는 이 율법, 이 가르침 아니면은 잘못된 가르침입니다. 시온에서 나오는 이 하나님의 가르침만 진정한 구원의 가르침입니다.
ਸਿਰਫ ਪਰਮੇਸ਼ਵਰ ਦੀਆਂ ਸਿੱਖਿਆਵਾਂ ਜੋ ਸੀਯੋਨ ਤੋਂ ਨਿਕਲਦੀਆਂ ਹਨ, ਉਹੀ ਮੁਕਤੀ ਦੀਆਂ ਸੱਚੀਆਂ ਸਿੱਖਿਆਵਾਂ ਹਨ।
그것만이 천국에 우리가 나아갈 수 있는 진리, 죄 사함을 얻을 수 있는 귀한 진리라는 사실을 마음 깊이 확신하시고 우리의 그 구원을 다시 한번 확인할 수 있는 그런 여러분과 제가 되셔야 되겠습니다.
ਸਿਰਫ ਉਹ ਸਿੱਖਿਆਵਾਂ ਹੀ ਸਾਨੂੰ ਸਵਰਗ ਵੱਲ ਲੈ ਕੇ ਜਾਂਦੀਆਂ ਹਨ। ਸਿਰਫ ਉਹ ਸਿੱਖਿਆਵਾਂ ਹੀ ਸੱਚ ਹਨ ਜਿਨ੍ਹਾਂ ਦੇ ਦੁਆਰਾ ਅਸੀਂ ਪਾਪਾਂ ਦੀ ਮਾਫੀ ਪ੍ਰਾਪਤ ਕਰ ਸਕਦੇ ਹਾਂ। ਇੱਕ ਵਾਰ ਫਿਰ, ਆਓ ਅਸੀਂ ਇਸ ਗੱਲ ਉੱਤੇ ਵਿਸ਼ਵਾਸ ਕਰੀਏ ਅਤੇ ਆਪਣੀ ਮੁਕਤੀ ਦੇ ਪ੍ਰਤੀ ਭਰੋਸਾ ਰੱਖੀਏ।
그래서 미가서 4장 1절에도 말기의 진리는 어디서 나온다고요?
ਮੀਕਾਹ 4 ਵਚਨ 1 ਦੇ ਅਨੁਸਾਰ ਆਖਰੀ ਦਿਨਾਂ ਵਿੱਚ ਸੱਚਾਈ ਕਿੱਥੋਂ ਨਿਕਲਦੀ ਹੈ? ਇਹ ਸੀਯੋਨ ਤੋਂ ਨਿਕਲਦੀ ਹੈ।
시온에서 나오기 때문에 시온에서 하나님께서 그가 그대로 우리에게 직접 가르쳐 주시겠다고 했습니다.
ਇਹ ਲਿਖਿਆ ਹੈ ਕਿ ਪਰਮੇਸ਼ਵਰ ਖੁਦ ਸਾਨੂੰ ਸੀਯੋਨ ਵਿੱਚ ਆਪਣੇ ਰਾਹ ਸਿਖਾਉਣਗੇ। ਆਓ ਅਸੀਂ ਜ਼ਬੂਰਾਂ ਦੀ ਪੋਥੀ ਦੀ ਕਿਤਾਬ ਦੇ ਅਧਿਆਇ 134 ਉੱਤੇ ਜਾਈਏ।
시편 134편의 말씀 보겠습니다.
ਅਧਿਆਇ 134 ਵਚਨ 1।
시편 134편 1절입니다.
밤에 여호와의 집에 섰는 여호와의 모든 종들아, 여호와를 성소를 향하여 너희 손을 들고 여호와를 송축하라.
ਵੇਖੋ, ਹੇ ਯਹੋਵਾਹ ਦੇ ਸਾਰੇ ਸੇਵਕੋ, ਯਹੋਵਾਹ ਨੂੰ ਮੁਬਾਰਕ ਆਖੋ, ਤੁਸੀਂ ਜਿਹੜੇ ਯਹੋਵਾਹ ਦੇ ਭਵਨ ਵਿੱਚ ਰਾਤ ਨੂੰ ਖੜੇ ਰਹਿੰਦੇ ਹੋ। ਪਵਿੱਤਰ ਅਸਥਾਨ ਵੱਲ ਆਪਣੇ ਹੱਥ ਚੁੱਕ ਕੇ ਯਹੋਵਾਹ ਨੂੰ ਮੁਬਾਰਕ ਆਖੋ।
천지를 지으신 여호와께서 네게서 복을 주시기를, 시온에서 네게 복을 주실지어다 하고 했습니다.
ਯਹੋਵਾਹ ਤੈਨੂੰ ਸੀਯੋਨ ਤੋਂ ਬਰਕਤ ਦੇਵੇ, ਜੋ ਆਕਾਸ਼ ਤੇ ਧਰਤੀ ਦਾ ਕਰਤਾ ਹੈ। ਉਹਨਾਂ ਸਾਰੇ ਲੋਕਾਂ ਨੂੰ ਜੋ ਸਵਰਗ ਅਤੇ ਧਰਤੀ ਦੇ ਸਿਰਜਣਹਾਰ ਪਰਮੇਸ਼ਵਰ ਦੁਆਰਾ ਆਸ਼ੀਸ਼ ਪਾਉਣਾ ਚਾਹੁੰਦੇ ਹਨ, ਉਹਨਾਂ ਨੂੰ ਸੀਯੋਨ ਵਿੱਚ ਆਉਣ ਅਤੇ ਪਰਮੇਸ਼ਵਰ ਤੋਂ ਆਸ਼ੀਸ਼ ਪ੍ਰਾਪਤ ਕਰਨ ਲਈ ਕਿਹਾ ਗਿਆ ਹੈ।
천지를 지으신 하나님으로부터 복받기를 원하는 많은 분들은 시온에 가서 하나님께로부터 복을 받아가라고 했습니다.
ਬੇਸ਼ੱਕ ਬਹੁਤ ਸਾਰੀਆਂ ਆਸ਼ੀਸ਼ਾਂ ਹਨ, ਪਰ ਕੀ ਸਵਰਗ ਜਾਣ ਦੀ ਆਸ਼ੀਸ਼ ਸਭ ਤੋਂ ਵੱਡੀ ਆਸ਼ੀਸ਼ ਨਹੀਂ ਹੈ?
여러 가지 많은 축복도 있겠지만 천국 가는 그 축복 가장 은혜롭지 않겠습니까?
ਆਓ ਅਸੀਂ ਜ਼ਬੂਰਾਂ ਦੀ ਪੋਥੀ ਦੀ ਕਿਤਾਬ 133 ਉੱਤੇ ਜਾਈਏ।
우리 가장에 있는 133편을 한번 보도록 합시다.
ਅਧਿਆਇ 133 ਵਚਨ 1।
133장 1절입니다.
ਵੇਖੋ, ਕਿੰਨਾ ਚੰਗਾ ਤੇ ਸੋਹਣਾ ਹੈ ਭਈ ਭਰਾ ਮਿਲ ਜੁਲ ਕੇ ਵਸਣ।
형제가 연합하여 거하니 어찌 그리 선하고 아리까리요.
ਇਹ ਉਸ ਖਾਲਸ ਤੇਲ ਦੀ ਨਿਆਈਂ ਹੈ ਜਿਹੜਾ ਸਿਰ ਉੱਤੋਂ ਚੋ ਕੇ ਦਾੜ੍ਹੀ ਉੱਤੇ, ਅਰਥਾਤ ਹਾਰੂਨ ਦੀ ਦਾੜ੍ਹੀ ਉੱਤੇ ਉਤਰਿਆ ਅਤੇ ਉਸ ਦੀ ਪੁਸ਼ਾਕ ਦੀ ਕੋਰ ਤੀਕ ਪੁੱਜਿਆ।
머리에 있는 보배로운 기름 수염 곧 아론의 수염에 흘러 그 옷깃까지 내려가며 하르몬의 이슬 시온의 산들에 내려가니 거기서 여호와께서 복을 명하셨다.
ਹਰਮੋਨ ਦੀ ਤਰੇਲ ਦੀ ਨਿਆਈਂ ਜੋ ਸੀਯੋਨ ਦੇ ਪਹਾੜ ਉੱਤੇ ਚੋਂਦੀ ਹੈ, ਤਾਂ ਹੀ ਉੱਥੇ ਯਹੋਵਾਹ ਨੇ ਬਰਕਤ ਦਾ, ਕਿਹੜੀ ਬਰਕਤ ਦਾ ਹੁਕਮ ਦਿੱਤਾ ਹੈ?
뭐라고요?
ਅਰਥਾਤ ਸਦੀਪਕ ਜੀਵਨ ਦਾ ਹੁਕਮ ਦਿੱਤਾ ਹੈ।
영생이라는 축복도 하나님께서 시온에서 주시겠다.
ਸੀਯੋਨ ਵਿੱਚ ਪਰਮੇਸ਼ਵਰ ਦੁਆਰਾ ਸਦੀਪਕ ਜੀਵਨ ਦੀ ਆਸ਼ੀਸ਼ ਦਿੱਤੇ ਜਾਣ ਦਾ ਵੀ ਵਾਅਦਾ ਕੀਤਾ ਗਿਆ ਹੈ।
영생의 축복을 받는다는 것은 다시 말해서 천국 갈 수 있다는 증거죠.
ਸਦੀਪਕ ਜੀਵਨ ਦੀ ਆਸ਼ੀਸ਼ ਇਸ ਗੱਲ ਦਾ ਸਬੂਤ ਹੈ ਕਿ ਅਸੀਂ ਸਵਰਗ ਦੇ ਰਾਜ ਵਿੱਚ ਜਾ ਸਕਦੇ ਹਾਂ।
천국은 사망이 없는 것입니다.
ਸਵਰਗ ਵਿੱਚ ਕੋਈ ਮੌਤ ਨਹੀਂ ਹੈ। ਦੂਸਰੇ ਸ਼ਬਦਾਂ ਵਿੱਚ, ਸਵਰਗ ਵਿੱਚ ਸਿਰਫ ਸਦੀਪਕ ਜੀਵਨ ਹੀ ਹੈ।
다시 말해서 영생이라는 보장이 있기 때문에 이 땅에서 하나님으로부터 영생의 축복을 받은 사람들만 갈 수 있는 곳이
ਇਸ ਲਈ ਸਵਰਗ ਉਹ ਜਗ੍ਹਾ ਹੈ ਜਿੱਥੇ ਸਿਰਫ ਉਹ ਲੋਕ ਜਾ ਸਕਦੇ ਹਨ ਜਿਨ੍ਹਾਂ ਨੂੰ ਪਰਮੇਸ਼ਵਰ ਤੋਂ ਸਦੀਪਕ ਜੀਵਨ ਦੀ ਆਸ਼ੀਸ਼ ਮਿਲੀ ਹੈ। ਬਿਲਕੁਲ ਵੀ ਕੋਈ ਨਾਸ਼ਵਾਨ ਲੋਕ ਕਦੀ ਸਵਰਗ ਵਿੱਚ ਨਹੀਂ ਜਾ ਸਕਦੇ।
망할 수 있는 사람은 천국은 절대 아니죠.
ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਸਮਝ ਸਕਦੇ ਹਾਂ ਕਿ ਸਾਰੀਆਂ ਆਸ਼ੀਸ਼ਾਂ ਕਿੰਨੀਆਂ ਸ਼ਾਨਦਾਰ ਹਨ ਜੋ ਸਾਨੂੰ ਪ੍ਰਦਾਨ ਕੀਤੀਆਂ ਗਈਆਂ ਹਨ ਅਤੇ ਸੀਯੋਨ ਉਹ ਜਗ੍ਹਾ ਹੈ ਜਿੱਥੇ ਪਰਮੇਸ਼ਵਰ ਸ਼ਾਸਨ ਕਰਦੇ ਹਨ, ਰਾਜ ਕਰਦੇ ਹਨ ਅਤੇ ਸਾਡੀ ਅਗਵਾਈ ਕਰਦੇ ਹਨ।
이런 것을 볼 때 우리에게 허락된 이와 같은 얼마나 참 놀라운 것이 하나님께서 통치하시고 하나님께서 다스리시고 하나님께서 이끌어가시는 이 시온, 우리가 지금 참여하고 있다는 것이 얼마나 축복인가요?
ਉਸ ਦਾ ਇੱਕ ਭਾਗ ਹੋਣ ਲਈ ਅਸੀਂ ਕਿੰਨੇ ਧੰਨ ਹਾਂ, ਹੈ ਨਾ?
우리가 지금 나아가 있는 이 시온이 얼마나 참 대단하고 멋진 것인가.
ਆਓ ਅਸੀਂ ਸੋਚੀਏ ਕਿ ਸੀਯੋਨ ਜਿੱਥੇ ਅਸੀਂ ਇਕੱਠਾ ਹੋਏ ਹਾਂ ਕਿੰਨਾ ਮਹਾਨ ਅਤੇ ਸ਼ਾਨਦਾਰ ਹੈ।
성경과 선지자들이 수천 년에 걸쳐서 증거하고 잊어버릴까 싶어서 또 다시 한번 증거해 주시고 또 잊어버릴까 싶어서 계시로 또 한 번 더
ਬਾਈਬਲ ਅਤੇ ਨਬੀਆਂ ਨੇ ਹਜ਼ਾਰਾਂ ਸਾਲਾਂ ਤੋਂ ਸੀਯੋਨ ਬਾਰੇ ਗਵਾਹੀ ਦਿੱਤੀ ਹੈ। ਇੱਥੋਂ ਤੱਕ ਕਿ ਖੁਦ ਪਰਮੇਸ਼ਵਰ ਵੀ ਇਸ ਚਿੰਤਾ ਵਿੱਚ ਕਿ ਕਿਤੇ ਉਹਨਾਂ ਦੇ ਲੋਕ ਸੀਯੋਨ ਨੂੰ ਭੁੱਲ ਨਾ ਜਾਣ, ਪ੍ਰਕਾਸ਼ਨਾਨ ਦੇ ਦੁਆਰਾ ਵਾਰ-ਵਾਰ ਇਸ ਦੀ ਗਵਾਹੀ ਦਿੰਦੇ ਹਨ।
계속해서 하나님께서 시온에 대한 증거를 끊임없이 이 세상에 있는 인류 백성들에게 알려주시고 말씀해 주시고 또 잊어버릴까 싶어서 또다시 선지자들을 보내셔서 깨우쳐 주시고 이 마지막 때도 하나님께서 시온에 오셔서 인류 인생들에게 구원받을 수 얻을 수 있고 영생할 수 있고 또 천국 갈 수 있는 이 모든 가르침을 시온에서 하나님께서 베풀 것이라고 이렇게 일깨워 주셨습니다.
ਇਸ ਧਰਤੀ ਉੱਤੇ ਰਹਿਣ ਵਾਲੀ ਮਨੁੱਖ ਜਾਤੀ ਲਈ ਪਰਮੇਸ਼ਵਰ ਨੇ ਸੀਯੋਨ ਬਾਰੇ ਲਗਾਤਾਰ ਗਵਾਹੀ ਦਿੱਤੀ ਹੈ। ਉਹਨਾਂ ਨੇ ਇਸ ਚਿੰਤਾ ਵਿੱਚ ਕਿ ਉਹਨਾਂ ਦੇ ਲੋਕ ਸੀਯੋਨ ਨੂੰ ਭੁੱਲ ਜਾਣਗੇ, ਸੀਯੋਨ ਬਾਰੇ ਲੋਕਾਂ ਨੂੰ ਗਿਆਨਵਾਨ ਕਰਨ ਲਈ ਵਾਰ-ਵਾਰ ਨਬੀਆਂ ਨੂੰ ਭੇਜਿਆ ਹੈ। ਪਰਮੇਸ਼ਵਰ ਸਾਨੂੰ ਇਸ ਗੱਲ ਦੇ ਪ੍ਰਤੀ ਜਾਗਰੂਕ ਕਰਦੇ ਹਨ ਕਿ ਉਹ ਇਸ ਅੰਤਮ ਯੁੱਗ ਵਿੱਚ ਸੀਯੋਨ ਵਿੱਚ ਆਉਣਗੇ ਅਤੇ ਮਨੁੱਖ ਜਾਤੀ ਨੂੰ ਉਹ ਸਾਰੀਆਂ ਸਿੱਖਿਆਵਾਂ ਪ੍ਰਦਾਨ ਕਰਨਗੇ ਜਿਨ੍ਹਾਂ ਦੇ ਦੁਆਰਾ ਉਹ ਮੁਕਤੀ, ਪਾਪਾਂ ਦੀ ਮਾਫੀ, ਸਦੀਪਕ ਜੀਵਨ ਅਤੇ ਸਵਰਗ ਦੇ ਰਾਜ ਵਿੱਚ ਜਾਣ ਦਾ ਰਾਹ ਪ੍ਰਾਪਤ ਕਰ ਸਕਦੇ ਹਨ।
오직 시온에서 하나님의 가르침이 하나님의 축복이 넘쳐난다는 것을 우리가 또 성경의 많은 선지자들의 증언을 통해서 확인할 수가 있겠습니다.
ਅਸੀਂ ਬਾਈਬਲ ਵਿੱਚ ਬਹੁਤ ਸਾਰੇ ਨਬੀਆਂ ਦੀਆਂ ਗਵਾਹੀਆਂ ਦੇ ਦੁਆਰਾ ਪੁਸ਼ਟੀ ਕਰ ਸਕਦੇ ਹਾਂ ਕਿ ਪਰਮੇਸ਼ਵਰ ਦੀਆਂ ਸਿੱਖਿਆਵਾਂ ਦੀ ਘੋਸ਼ਣਾ ਸਿਰਫ ਸੀਯੋਨ ਵਿੱਚ ਕੀਤੀ ਜਾਵੇਗੀ ਅਤੇ ਪਰਮੇਸ਼ਵਰ ਦੀਆਂ ਅਸ਼ੀਸ਼ਾਂ ਉੱਥੇ ਉਮੜਨਗੀਆਂ।
그 이유는 시온에 계시기 때문입니다.
ਅਜਿਹਾ ਇਸ ਲਈ ਹੈ ਕਿਉਂਕਿ ਪਰਮੇਸ਼ਵਰ ਸੀਯੋਨ ਵਿੱਚ ਹਨ, ਕਿਉਂਕਿ ਸੀਯੋਨ ਉਹ ਜਗ੍ਹਾ ਹੈ ਜਿੱਥੇ ਮਸੀਹ ਆਨ ਸਾਂਗ ਹੌਂਗ ਜੀ ਅਤੇ ਨਵੀਂ ਯਰੂਸ਼ਲਮ ਸਵਰਗੀ ਮਾਤਾ ਜੀ, ਮਤਲਬ ਆਤਮਾ ਅਤੇ ਲਾੜੀ ਨਿਵਾਸ ਕਰਦੇ ਹਨ।
안성이 새 예루살렘 하늘은 성령과 신부께서 계시는 것이 우리가 다른 세상의 그 어떤 것은 양보할지 몰라도 시온은 양보해서는 안 되지 않겠습니까?
ਫਿਰ ਭਾਵੇਂ ਸਾਨੂੰ ਇਸ ਸੰਸਾਰ ਦੀਆਂ ਚੀਜ਼ਾਂ ਨੂੰ ਛੱਡਣਾ ਪਵੇ, ਪਰ ਸਾਨੂੰ ਸੀਯੋਨ ਨੂੰ ਕਦੀ ਵੀ ਨਹੀਂ ਛੱਡਣਾ ਚਾਹੀਦਾ। ਕੀ ਤੁਸੀਂ ਸਹਿਮਤ ਨਹੀਂ ਹੋ?
시온에서 우리가 떠난다는 것, 믿음을 저버린다는 것, 정말 참 잘못된 생각이요, 어리석은 생각이라고 볼 수가 있는 것입니다.
ਕੀ ਹੋਵੇਗਾ ਜੇਕਰ ਅਸੀਂ ਸੀਯੋਨ ਛੱਡਣ ਜਾਂ ਆਪਣੇ ਵਿਸ਼ਵਾਸ ਨੂੰ ਤਿਆਗਣ ਬਾਰੇ ਸੋਚੀਏ? ਇਸ ਦੇ ਬਾਰੇ ਸੋਚਣਾ ਇੱਕ ਗਲਤ ਅਤੇ ਮੂਰਖਤਾ ਭਰਿਆ ਵਿਚਾਰ ਹੋ ਸਕਦਾ ਹੈ।
우리 이사야 선지자의 예언을
ਆਓ ਅਸੀਂ ਨਬੀ ਯਸਾਯਾਹ ਦੁਆਰਾ ਦਰਜ ਕੀਤੀ ਗਈ ਇੱਕ ਹੋਰ ਭਵਿੱਖਬਾਣੀ ਨੂੰ ਦੇਖੀਏ।
이사야서 51장
ਆਓ ਅਸੀਂ ਯਸਾਯਾਹ ਦੀ ਕਿਤਾਬ 51:11 ਉੱਤੇ ਜਾਈਏ।
51장 11절
ਯਹੋਵਾਹ ਦੇ ਮੁੱਲ ਨਾਲ ਛੁਡਾਏ ਹੋਏ ਮੁੜ ਆਉਣਗੇ ਅਤੇ ਜੈਕਾਰਿਆਂ ਨਾਲ ਸੀਯੋਨ ਵਿੱਚ ਆਉਣਗੇ।
여호와께 구속된 자들이 돌아와서 노래하며 시온으로 돌아와서 그 머리 위에 영영한 기쁨을 쓰고 즐거움과 기쁨을 얻으리니 슬픔과 탄식이 달아나리이다 했습니다.
ਸਦੀਪਕ ਆਨੰਦ ਉਹਨਾਂ ਦੇ ਸਿਰਾਂ ਉੱਤੇ ਹੋਵੇਗਾ। ਉਹ ਖੁਸ਼ੀ ਅਤੇ ਆਨੰਦ ਪ੍ਰਾਪਤ ਕਰਨਗੇ, ਸੋਗ ਅਤੇ ਹੂੰਗਾ ਨਸ ਜਾਣਗੇ। ਕਿਰਪਾ ਦੀ ਜਗ੍ਹਾ ਦੇ ਰੂਪ ਵਿੱਚ ਵੀ ਸੀਯੋਨ ਦੀ ਗਵਾਹੀ ਦਿੱਤੀ ਗਈ ਹੈ, ਜਿੱਥੇ ਸੋਗ ਅਤੇ ਹੂੰਗਾ ਦਾ ਸਦਾ ਲਈ ਅੰਤ ਹੋ ਜਾਂਦਾ ਹੈ।
슬픔과 탄식이 소멸되는 이러한 또 시온이라고 되어 있습니다. 하늘 어머니 모시고 하늘 아버지 함께 그 은혜의 시간이 우리에게 또 주어지게 되는 이사야 51장을 통해서 확인해 볼 수가 있겠고요.
ਅਸੀਂ ਯਸਾਯਾਹ ਦੀ ਕਿਤਾਬ ਅਧਿਆਇ 51 ਦੇ ਦੁਆਰਾ ਪੁਸ਼ਟੀ ਕਰ ਸਕਦੇ ਹਾਂ ਕਿ ਸਵਰਗੀ ਪਿਤਾ ਅਤੇ ਸਵਰਗੀ ਮਾਤਾ ਜੀ ਦੇ ਨਾਲ ਕਿਰਪਾ ਨਾਲ ਭਰਪੂਰ ਸਮਾਂ ਸਾਨੂੰ ਸੀਯੋਨ ਵਿੱਚ ਦਿੱਤਾ ਗਿਆ ਹੈ।
이런 시온이기 때문에 하나님께서는 수많은 교회들, 수많은 사람들 자기들이 하나님의 백성이라고 자처하고 하나님께서는 오직 시온에 대해서만 내 백성이라고 이렇게 친히 명령해 주셨습니다.
ਸੀਯੋਨ ਇੱਕ ਅਜਿਹੀ ਜਗ੍ਹਾ ਹੈ, ਭਾਵੇਂ ਕਈ ਚਰਚ ਅਤੇ ਕਈ ਲੋਕ ਪਰਮੇਸ਼ਵਰ ਦੇ ਲੋਕ ਹੋਣ ਦਾ ਦਾਅਵਾ ਕਰਦੇ ਹਨ, ਪਰ ਪਰਮੇਸ਼ਵਰ ਖੁਦ ਘੋਸ਼ਣਾ ਕਰਦੇ ਹਨ ਕਿ ਸਿਰਫ ਸੀਯੋਨ ਦੇ ਲੋਕ ਹੀ ਉਹਨਾਂ ਦੀ ਪਰਜਾ ਹਨ। ਆਓ ਅਸੀਂ ਵਚਨ 16 ਉੱਤੇ ਜਾਈਏ। ਯਸਾਯਾਹ 51 ਵਚਨ 16।
16절 말씀
ਮੈਂ ਆਪਣੇ ਬਚਨ ਤੇਰੇ ਮੂੰਹ ਵਿੱਚ ਪਾਏ ਅਤੇ ਆਪਣੇ ਹੱਥ ਦੇ ਸਾਏ ਵਿੱਚ ਤੈਨੂੰ ਢੱਕਿਆ, ਭਈ ਤੂੰ ਆਕਾਸ਼ ਨੂੰ ਲਾਵਾਂ ਤੇ ਧਰਤੀ ਦੀ ਨੀਂਹ ਰੱਖਾਂ ਅਤੇ ਸੀਯੋਨ ਨੂੰ ਆਖਾਂ, ਪਰਮੇਸ਼ਵਰ ਕੀ ਕਹਿੰਦੇ ਹਨ?
51장 16절 내가 내 말을 네 입에 두고 네 손 그늘로 너를 덮으니 이는 내가 하늘을 펴며 땅의 기초를 정하며 시온에게 이르기를 너는 뭐라고요?
ਤੂੰ ਮੇਰੀ ਪਰਜਾ ਹੈ।
시온에 거하는 모든 백성들이 바로 내 백성이라고 이렇게 확신을 주셨습니다.
ਇਸ ਤਰ੍ਹਾਂ ਪਰਮੇਸ਼ਵਰ ਸਾਨੂੰ ਭਰੋਸਾ ਕਰਾਉਂਦੇ ਹਨ ਕਿ ਸੀਯੋਨ ਵਿੱਚ ਰਹਿਣ ਵਾਲੇ ਸਾਰੇ ਲੋਕ ਉਹਨਾਂ ਦੀ ਪਰਜਾ ਹਨ।
자, 이렇다면 여러분께서는 정말 참 큰 복 받은 것 아니겠습니까?
ਅਸੀਂ ਸੱਚਮੁੱਚ ਧੰਨ ਹਾਂ, ਹੈ ਨਾ? ਇਹ ਆਸ਼ੀਸ਼ ਕਿਸੇ ਨੂੰ ਵੀ ਨਹੀਂ ਦਿੱਤੀ ਜਾਂਦੀ।
이 자리가 그냥 주어지는 자리가 아니에요.
ਅਸੀਂ ਸੋਚ ਸਕਦੇ ਹਾਂ ਕਿ ਕਿਸੇ ਦੇ ਸਾਨੂੰ ਪ੍ਰਚਾਰ ਕਰਨ ਤੋਂ ਬਾਅਦ ਅਸੀਂ ਆਸਾਨੀ ਨਾਲ ਸੀਯੋਨ ਵਿੱਚ ਆ ਗਏ, ਪਰ ਅਸੀਂ ਅੱਜ ਇੱਥੇ ਇਸ ਲਈ ਹਾਂ ਕਿਉਂਕਿ ਸਾਨੂੰ ਸਵਰਗੀ ਆਸ਼ੀਸ਼ਾਂ ਮਿਲੀਆਂ ਹਨ।
우리의 어떤 듣고 그냥 이렇게 쉽게 온 것 같지만 하늘의 축복을 받으시기 위해서 오늘 여러분과 제가 이 자리에 와 있습니다.
ਅਸੀਂ ਆਰਥਿਕ ਮੁਸ਼ਕਲਾਂ ਜਾਂ ਬਿਮਾਰੀਆਂ ਨਾਲ ਦੁਖੀ ਹੋ ਸਕਦੇ ਹਾਂ।
우리의 지금 어떤 상황, 여러 가지 경제적인 어려움, 또 질병으로 인한 어려움, 여러 가지 어떤 어려움들이 조금 조금씩 있을 수 있겠습니다.
ਅਸੀਂ ਸਾਰੇ ਕਿਸੇ ਨਾ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰ ਰਹੇ ਹੋਵਾਂਗੇ। ਹਾਲਾਂਕਿ ਉਹ ਦਿਨ ਯਕੀਨਨ ਰੂਪ ਨਾਲ ਆਵੇਗਾ ਜਦੋਂ ਅਸੀਂ ਮਹਿਸੂਸ ਕਰਾਂਗੇ ਕਿ ਅਸੀਂ ਜਿਨ੍ਹਾਂ ਮੁਸ਼ਕਲਾਂ ਤੋਂ ਲੰਘ ਰਹੇ ਹਾਂ, ਉਹ ਅੰਤ ਵਿੱਚ ਸਾਨੂੰ ਆਸ਼ੀਸ਼ ਦੇਣ ਲਈ ਸਿਰਫ ਪ੍ਰਕਿਰਿਆ ਦਾ ਇੱਕ ਹਿੱਸਾ ਸੀ।
그것도 하나님께서 마침내 복을 주기 위한 하나의 과정이었다는 것을 나중에는 모두가 또 깨닫게 될 날들이 반드시 오게 될 것입니다.
ਸਾਡੇ ਉੱਤੇ ਸੀਯੋਨ ਵਿੱਚ ਬੁਲਾਉਣ ਦੀ ਕਿਰਪਾ ਕਰਨ ਅਤੇ ਸਾਨੂੰ ਪਿਤਾ ਆਨ ਸਾਂਗ ਹੌਂਗ ਜੀ ਅਤੇ ਯਰੂਸ਼ਲਮ ਸਵਰਗੀ ਮਾਤਾ ਜੀ ਨਾਲ ਮਿਲਣ ਦੀ ਆਸ਼ੀਸ਼ ਦੇਣ ਲਈ ਅੱਜ ਮੈਂ ਸਾਡੇ ਪਵਿੱਤਰ ਸਵਰਗੀ ਪਿਤਾ ਅਤੇ ਮਾਤਾ ਜੀ ਨੂੰ ਇੱਕ ਵਾਰ ਫਿਰ ਤੋਂ ਧੰਨਵਾਦ ਅਤੇ ਵਡਿਆਈ ਦੇਣਾ ਚਾਹੁੰਦਾ ਹਾਂ।
오늘 우리를 시온으로 또 불러주시고 하늘아버지 안상님을 만나게 해주시고 하늘 예루살렘 하늘 어머니를 만날 수 있도록 영광을 주신 거룩하신 하늘아버지 어머니 은혜에 다시 한번 감사와 영광을 돌립니다.
ਐਲੋਹੀਮ ਪਰਮੇਸ਼ਵਰ ਨੇ ਸੀਯੋਨ ਦੀ ਸਥਾਪਨਾ ਕੀਤੀ ਹੈ, ਜਿੱਥੇ ਪਰਮੇਸ਼ਵਰ ਦੇ ਪਰਬ ਮਨਾਏ ਜਾਂਦੇ ਹਨ।
건설하시고 시온으로 우리를 초대해서 자녀로 삼아주시고 백성으로 삼아주시고 죄 사함 주시고 구원 주신 하나님, 아버지 하나님, 어머니 하나님의 영원한 영광과 찬양을 2022년도에 더 많이 전가하고 올 한 해도 그 구원의 은총이 사마리아 땅끝까지 많은 사람들이 전파할 수 있는 그런 복된 한 해가 되었으면 좋겠습니다.
ਸਾਨੂੰ ਸੀਯੋਨ ਵਿੱਚ ਸੱਦਾ ਦਿੱਤਾ, ਸਾਨੂੰ ਆਪਣੀ ਸੰਤਾਨ ਅਤੇ ਆਪਣੀ ਪਰਜਾ ਕਿਹਾ, ਸਾਨੂੰ ਸਾਡੇ ਪਾਪਾਂ ਤੋਂ ਮਾਫੀ ਦਿੱਤੀ ਅਤੇ ਸਾਨੂੰ ਬਚਾਇਆ ਹੈ। 2022 ਵਿੱਚ ਆਓ ਅਸੀਂ ਪਿਤਾ ਪਰਮੇਸ਼ਵਰ ਅਤੇ ਮਾਤਾ ਪਰਮੇਸ਼ਵਰ ਦੀ ਸਦੀਪਕ ਵਡਿਆਈ ਦਾ ਹੋਰ ਵੀ ਜ਼ਿਆਦਾ ਪ੍ਰਚਾਰ ਕਰੀਏ ਅਤੇ ਆਦਰ ਕਰੀਏ ਤਾਂ ਜੋ ਮੁਕਤੀ ਦੀ ਆਸ਼ੀਸ਼ ਸਾਮਰੀਆ ਵਿੱਚ ਅਤੇ ਧਰਤੀ ਦੇ ਬੰਨੇ ਤਿਕੁਰ ਹੋਰ ਜ਼ਿਆਦਾ ਫੈਲ ਸਕੇ। ਮੈਨੂੰ ਆਸ ਹੈ ਕਿ ਇਹ ਸਾਲ ਇਸ ਤਰ੍ਹਾਂ ਦਾ ਆਸ਼ੀਸ਼ਿਤ ਸਾਲ ਹੋਵੇਗਾ।
우리 시온의 자녀들이 이제 일어납시다.
ਸੀਯੋਨ ਦੀਆਂ ਸੰਤਾਨੋ, ਆਓ ਅਸੀਂ ਸਭ ਉੱਠੀਏ।
시온으로 다 돌아오라.
ਆਓ ਅਸੀਂ ਚਿਲਾਈਏ, ਸਾਰੇ ਲੋਕੋ, ਸੀਯੋਨ ਵਿੱਚ ਵਾਪਸ ਆਓ।
시온에 와서 그리스도 안상홍 새 예루살렘 참 어머니를 하면 너와 네 집이 구원을 받게 될 것이다.
ਸੀਯੋਨ ਵਿੱਚ ਆਓ ਅਤੇ ਮਸੀਹ ਆਨ ਸਾਂਗ ਹੌਂਗ ਜੀ ਅਤੇ ਨਵੀਂ ਯਰੂਸ਼ਲਮ ਸਵਰਗੀ ਮਾਤਾ ਜੀ ਉੱਤੇ ਵਿਸ਼ਵਾਸ ਕਰੋ, ਫਿਰ ਤੁਸੀਂ ਅਤੇ ਤੁਹਾਡਾ ਘਰਾਣਾ ਮੁਕਤੀ ਪਾਵੇਗਾ।
이 외침을 2022년도에 힘차게 전도해 볼 수 있는 이런 은혜로운 한 해가 되기를 부탁드리겠습니다.
ਆਓ ਅਸੀਂ ਸਵਰਗੀ ਪਿਤਾ ਅਤੇ ਸਵਰਗੀ ਮਾਤਾ ਜੀ ਬਾਰੇ ਉਤਸ਼ਾਹਤ ਪ੍ਰਚਾਰ ਕਰਕੇ 2022 ਨੂੰ ਇੱਕ ਕਿਰਪਾ ਨਾਲ ਭਰਪੂਰ ਸਾਲ ਬਣਾਈਏ।
축복된 이 안식일과 더불어서 2022년 또 새해를 맞이하게 가 있습니다.
ਅਸੀਂ ਇਸ ਆਸ਼ੀਸ਼ਿਤ ਸਬਤ ਦੇ ਦਿਨ ਤੇ 2022 ਦੇ ਨਵੇਂ ਪਵਿੱਤਰ ਸਾਲ ਦਾ ਸਵਾਗਤ ਕੀਤਾ ਹੈ।
이 새해를 맞이하면서 전 세계 모든 시온의 자녀들 연연히 일어나서 진리의 복음을 힘차게 외치시고 그리스도 안상홍과 새 예루살렘 어머니의 영광을 전 세계 곳곳에 다 밝히시는 우리 시온의 자녀들이 다 되시기를 부탁드리면서 말씀
ਦੁਨੀਆ ਭਰ ਵਿੱਚ ਸੀਯੋਨ ਦੀਆਂ ਸਾਰੀਆਂ ਸੰਤਾਨੋ, ਆਓ ਅਸੀਂ ਸਾਰੇ ਇਸ ਨਵੇਂ ਸਾਲ ਵਿੱਚ ਉੱਠੀਏ, ਹੌਸਲੇ ਨਾਲ ਸੱਚਾਈ ਦੀ ਖੁਸ਼ਖਬਰੀ ਦਾ ਪ੍ਰਚਾਰ ਕਰੀਏ ਅਤੇ ਇਸ ਹਨੇਰੀ ਦੁਨੀਆ ਵਿੱਚ ਮਸੀਹ ਆਨ ਸਾਂਗ ਹੌਂਗ ਜੀ ਅਤੇ ਨਵੀਂ ਯਰੂਸ਼ਲਮ ਸਵਰਗੀ ਮਾਤਾ ਜੀ ਦੀ ਵਡਿਆਈ ਦਾ ਚਾਨਣ ਚਮਕਾਈਏ। ਇਸੇ ਨਾਲ ਮੈਂ ਅੱਜ ਦਾ ਉਪਦੇਸ਼ ਸਮਾਪਤ ਕਰਨਾ ਚਾਹੁੰਦਾ ਹਾਂ।
감사합니다.
ਤੁਹਾਡਾ ਬਹੁਤ ਬਹੁਤ ਧੰਨਵਾਦ।